ਇਹ ਕੱਚੇ ਕੇਲੇ ਹੈਗੇ ਨੇ ਔਰ ਜੇਕਰ ਇਹਨਾਂ ਕੇਲਿਆਂ ਦਾ ਤੁਹਾਨੂੰ ਅਸੀਂ ਫਾਇਦਾ ਦੱਸ ਦਈਏ ਤਾਂ ਸ਼ਾਇਦ ਤੁਸੀਂ ਹੈਰਾਨ ਹੋ ਜਾਓਗੇ। ਜਿਹੜੇ ਕੇਲੇ ਦੇ ਦਰਖਤ ਹੈਗੇ ਨੇ, ਇਹ ਕੇਲੇ ਦੇ ਦਰਖਤ ਨਾ ਸਮਝੇ ਜਾਣ, ਇਹ ਤਾਂ ਪ੍ਰਤੱਖ ਤੌਰ ਦੇ ਉੱਤੇ ਜਿਹੜਾ ਕੁਦਰਤ ਦਾ ਇੱਕ ਨਾਯਾਬ ਤੋਹਫਾ ਹੈ। ਤੁਸੀਂ ਲਿਆਂਦੇ ਹੋਏ ਕੇਲੇ ਕਦੇ ਵੀ ਨਹੀਂ ਸਿੱਟੋਗੇ ਔਰ ਇਸ ਕੇਲਿਆਂ ਦੇ ਛਿੱਲੜਾਂ ਦੇ ਜ਼ਰੀਏ, ਛਿਲਕਿਆਂ ਦੇ ਜ਼ਰੀਏ ਤੁਸੀਂ ਆਪਣੀ ਉਹ ਸੈੱਟ ਰੱਖ ਸਕਦੇ ਹੋ।
ਛਿਲਕੇ ਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਨਾ ਬਹੁਤ ਐਂਟੀਆਕਸੀਡੈਂਟ ਹੁੰਦੇ ਨੇ, ਐਂਟੀਆਕਸੀਡੈਂਟ ਹੁੰਦੇ ਨੇ, ਕਈ ਐਂਟੀ ਇਨਫਲੇਮੇਟਰੀ ਉਹ ਨੇ, ਇਹਦੇ ਵਿੱਚ ਐਲੀਮੈਂਟਸ ਨੇ, ਵਿਟਾਮਿਨਸ ਨੇ, ਮਿਨਰਲ ਨੇ, ਫਾਈਬਰ ਹੈ ਇਹਦੇ ਵਿੱਚ। ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਅੱਜ ਕੱਲ੍ਹ ਬੜੀ ਦਿੱਕਤ ਪਰੇਸ਼ਾਨੀ ਹੈਗੀ ਹਰੇਕ ਨੂੰ, ਹਰ ਪੰਜਵਾਂ ਛੇਵਾਂ ਜਿਹਦੀ ਉਮਰ ਤੀਹ ਪੈਂਤੀ ਚਾਲੀ ਸਾਲ ਤੋਂ ਉੱਪਰ ਕ੍ਰਾਸ ਕਰ ਗਈ, ਉਹ ਕਹਿੰਦੇ ਨੇ ਜੀ ਮੇਰੇ ਗਦੂਦ ਵੱਧ ਗਏ।
ਇੰਡੀਅਨ ਟਾਇਲਟ ਸ਼ੀਟ ਦੇ ਉੱਪਰ ਆਪਾਂ ਕਰਦੇ ਹਾਂ ਨਾ, ਸਕੁਐਟਿੰਗ ਪੋਜੀਸ਼ਨ 'ਚ ਕਰਨਾ। ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ ਥਾਈਜ਼ ਦੇ ਮਸਲ ਨੇ ਉਹ ਜਾ ਕੇ ਟੱਚ ਹੁੰਦੇ ਨੇ ਤੁਹਾਡੇ ਬਲੈਡਰ ਨੂੰ, ਤੁਹਾਡੇ ਜਿਹਨੂੰ ਆਪਾਂ ਪ੍ਰੋਸਟੇਟ ਕਹਿੰਦੇ ਆ ਉਹਨੂੰ, ਉਹਦੇ ਨਾਲ ਉਹ ਕੰਪਰੈਸ ਹੁੰਦਾ, ਉਹਦੇ ਨਾਲ ਜਿਹੜਾ ਤੁਹਾਡਾ ਬਲੈਡਰ ਹੈ ਪੂਰਾ ਖਾਲੀ ਹੁੰਦਾ ਬਲੈਡਰ, ਠੀਕ ਹੈ ਨਾ। ਜਦੋਂ ਤੁਹਾਡਾ ਬਲੈਡਰ ਪੂਰਾ ਖਾਲੀ ਹੋ ਗਿਆ ਤਾਂ ਤੁਹਾਨੂੰ ਜਿਹੜੇ ਚਾਂਸਿਸ ਨੇ ਪ੍ਰੋਸਟੇਟ ਦੇ ਉਹ ਬਹੁਤ ਘੱਟ ਜਾਂਦੇ ਨੇ। ਇਹ ਹੋ ਗਿਆ ਗ੍ਰੰਥੀ ਜਿਹਨੂੰ ਆਪਾਂ ਕਹਿੰਦੇ ਆ ਪ੍ਰੋਸਟੇਟ ਗਲੈਂਡ, ਠੀਕ ਹੈ। ਇਹ ਇੱਕ ਨਾਰਮਲ ਹੈ, ਜਿਹੜੀ ਮੈਂ ਆਹ ਇਮੇਜ ਦਿਖਾਈ ਹੈ ਨਾਰਮਲ ਹੈ। ਹਰ ਅੱਧੇ ਪੌਣੇ ਘੰਟੇ ਬਾਅਦ ਪਿਸ਼ਾਬ ਕਰਨ ਜਾਣਾ, ਜਾਂ ਜਦੋਂ ਤੁਸੀਂ ਇੱਕ ਵਾਰੀ ਦਿਮਾਗ ਤੋਂ ਸੋਚ ਲਿਆ ਕਿ ਮੈਨੂੰ ਪਿਸ਼ਾਬ ਆ ਰਿਹਾ, ਤੁਹਾਡੇ ਤੋਂ ਉੱਥੇ ਵਾਸ਼ਰੂਮ ਤੱਕ ਵੀ ਨਹੀਂ ਪਹੁੰਚਿਆ ਜਾਊਗਾ। ਪਹਿਲਾਂ ਤਾਂ ਬਹੁਤ ਘੱਟ ਲੋਕਾਂ 'ਚ ਇਹ ਚੀਜ਼ ਮਿਲਦੀ ਹੁੰਦੀ, ਸੱਤਰ ਤੋਂ ਜਾ ਕੇ ਬਾਅਦ ਜਾ ਕੇ ਮਿਲਦੀ ਸੀ ਆਪਾਂ ਨੂੰ ਇਹ ਜਿਹੜੀ ਪ੍ਰੋਸਟੇਟੋਮੈਗੈਲੀ ਹੈ, ਸੱਤਰ ਸਾਲ ਤੋਂ ਬਾਅਦ ਜਾ ਕੇ ਮਿਲਦੀ ਹੁੰਦੀ ਸੀ। ਪਰ ਅੱਜ ਜੇ ਤੁਸੀਂ ਦੇਖੋਗੇ ਪੈਂਤੀ ਚਾਲੀ ਸਾਲ ਤੋਂ ਬਾਅਦ ਵੀ ਇਹ ਦਿੱਕਤ ਆਉਣ ਲੱਗ ਗਈ ਹੈ, ਇੰਨੀ ਅਰਜੈਂਸੀ ਹੋ ਜਾਂਦੀ ਹੈ, ਨਿਕਲ ਜਾਂਦਾ ਪਿਸ਼ਾਬ ਵਿੱਚ ਨਿਕਲ ਜਾਂਦਾ। ਫਿਰ ਜਿਹੜਾ ਇਹਦਾ ਮੇਨ ਹੈ, ਇਸ ਤੋਂ ਬਾਅਦ ਆ ਗਿਆ ਜਿਹੜੀ ਇਹਦੀ ਧਾਰ ਹੁੰਦੀ ਹੈ ਪਿਸ਼ਾਬ ਦੀ, ਉਹ ਪ੍ਰੋਪਰ ਧਾਰ ਨਹੀਂ ਬਣੂਗੀ, ਉਹ ਬਹੁਤ ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀਕ ਬਣੂਗੀ, ਜਾਂ ਫਿਰ ਪ੍ਰੋਪਰ ਧਾਰ ਕਦੇ ਬਣ ਗਈ ਕਦੇ ਟੁੱਟ ਗਈ ਧਾਰ, ਠੀਕ ਹੈ ਨਾ, ਉਹ ਵੀਕ ਧਾਰ ਹੋਊਗੀ, ਮਤਲਬ ਬਹੁਤ ਕਮਜ਼ੋਰ ਹੋਊਗੀ ਉਹ, ਉਹਦਾ ਪ੍ਰੈਸ਼ਰ ਨਹੀਂ ਓਨਾ ਹੋਊਗਾ, ਜਾਂ ਫਿਰ ਕਦੇ ਬੂੰਦ ਬੂੰਦ ਕਰਕੇ ਆਉਣ ਲੱਗ ਜਾਊਗਾ। ਜਿਸ ਤਰ੍ਹਾਂ ਹੀ ਤੁਸੀਂ ਬੈਠ ਕੇ ਪਿਸ਼ਾਬ ਕੀਤਾ, ਪਿਸ਼ਾਬ ਕਰਨ ਤੋਂ ਬਾਅਦ ਤੁਹਾਨੂੰ ਇਹ ਲੱਗਦਾ ਰਹਿੰਦਾ ਕਿ ਹੋਰ ਆਊਗਾ ਪਿਸ਼ਾਬ।
ਜਿਹੜੇ ਲੋਕ ਖੜੇ ਹੋ ਕੇ ਪਿਸ਼ਾਬ ਕਰਨ ਦੇ ਆਦੀ ਨੇ ਤੇ ਉਹਨਾਂ ਦੇ ਵਿੱਚ ਗਦੂਦਾਂ ਦੀ ਪ੍ਰੋਬਲਮ ਹੈਗੀ ਆ, ਗਦੂਦ ਵਧਣ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਉਹ ਕੰਪੈਰੀਟਿਵਲੀ ਜ਼ਿਆਦਾ ਹੋਊਗੀ,
ਕਾਫੀ ਜ਼ਿਆਦਾ ਹੁੰਦੀ ਹੈ।
ਘੰਟਾ ਘੰਟਾ ਮੈਂ ਜਿਹੜਾ ਪਖਾਨੇ ਦੇ ਵਿੱਚ ਹੀ ਬੈਠਾ ਰਹਿਣਾ ਕਿ ਹੁਣ ਆਇਆ ਹੁਣ ਆਇਆ, ਪ੍ਰੈਸ਼ਰ ਇੰਨਾ ਜ਼ਿਆਦਾ ਬਣਦਾ, ਲੱਗਦਾ ਕਿ ਪਿਸ਼ਾਬ ਹੁਣੇ ਨਿਕਲ ਜੂ, ਪਤਾ ਨਹੀਂ ਕਿੰਨਾ ਕੁ ਪਿਸ਼ਾਬ ਆਊ। ਤੇ ਜਦੋਂ ਉਹ ਪਿਸ਼ਾਬ ਕਰਨ ਲਈ ਜਾਂਦਾ ਤਾਂ ਉਸ ਵੇਲੇ ਉਹਨੂੰ ਸਿਰਫ ਬੂੰਦਾਂ ਜਾਂ ਦੋ ਬੂੰਦਾਂ ਆਉਂਦੀਆਂ ਨੇ, ਉਹ ਵੀ ਉਹਨੂੰ ਇੰਨਾ ਜ਼ਿਆਦਾ ਦਰਦ ਹੁੰਦਾ ਰਹੇ ਰੱਬ ਦਾ ਨਾਮ।
ਵਿਧ ਕਰਮ ਕਰਦੇ ਆ ਇਹਦੇ ਵਿੱਚ ਆਪਣੇ ਗਦੂਦਾਂ ਦੇ ਵਿੱਚ ਜਿਹਨਾਂ ਨੂੰ ਪ੍ਰੋਬਲਮ ਹੈ ਪ੍ਰੋਸਟੇਟੋਮੈਗੈਲੀ ਹੈ, ਉਹਦੇ ਨਾਲ ਵੀ ਤੁਹਾਡਾ ਜਿਹੜਾ ਗਦੂਦ ਨੇ ਉਹ ਰਿਲੈਕਸ ਹੁੰਦੇ ਨੇ, ਪਿਸ਼ਾਬ ਤੁਹਾਨੂੰ ਪ੍ਰੋਪਰਲੀ ਆਉਣ ਲੱਗ ਜਾਂਦਾ।
ਅੱਛਾ ਡਾਕਟਰ ਸਾਹਿਬ, ਇਹ ਤਾਂ ਗੱਲ ਮੰਨੀ ਕਿ ਕੇਲਾ ਤੁਸੀਂ ਕਹਿ ਰਹੇ ਹੋ ਕਿ ਐਨਰਜੀ ਦਾ ਬਹੁਤ ਵੱਡਾ ਰਿਸੋਰਸ ਹੈਗਾ, ਪਰ ਕੇਲਾ ਇਸ ਵੇਲੇ ਹਾਲਾਤ ਤਾਂ ਇਹ ਨੇ ਕੇਲੇ ਵਾਲੇ ਪਾਸੇ ਜੇਕਰ ਅਸੀਂ ਗੱਲ ਕਰੀਏ ਕਿ ਇੰਨੇ ਜ਼ਿਆਦਾ ਕੈਮੀਕਲ ਉਹਨੂੰ ਲਾਏ ਜਾਂਦੇ ਨੇ, ਇੰਨੇ ਜ਼ਿਆਦਾ ਕੈਮੀਕਲਾਂ ਨਾਲ ਉਹਨੂੰ ਪਕਾਇਆ ਜਾ ਰਿਹਾ ਹੈ ਕਿ ਸਾਡੇ ਵਰਗਾ ਤਾਂ ਸੋਚ ਵੀ ਨਹੀਂ ਸਕਦਾ ਵੀ ਅਸੀਂ ਕੇਲੇ ਖਾ ਲਏ। ਤੁਸੀਂ ਕਹਿ ਰਹੇ ਹੋ ਵੀ ਜਿਹੜਾ ਕੇਲੇ ਖਾਣ ਦੇ ਜਿਹੜੇ ਫਾਇਦੇ ਬੜੇ ਨੇ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi. ਕੇਲਿਆਂ ਦੇ ਇਹ ਲੂੰਗਰ ਲਮਕਦੇ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਸ਼ਾਇਦ ਇਹ ਜਜ਼ਬਾਤ ਵਲਵਲੇ ਖਾਣ ਲੱਗ ਗਏ ਹੋਣ ਕਿ ਅਸੀਂ ਕੇਰਲਾ, ਕਰਨਾਟਕਾ ਯਾਨੀ ਕਿ ਸਾਊਥ ਵਾਲੇ ਪਾਸੇ ਕੇਲਿਆਂ ਦੇ ਕਿਸੇ ਵੱਡੇ ਬਾਗ ਦੇ ਵਿੱਚ ਆ, ਪਰ ਨਹੀਂ, ਤੁਸੀਂ ਗਲਤ ਸੋਚ ਰਹੇ ਹੋ। ਅਸੀਂ ਇਸ ਵੇਲੇ ਪੰਜਾਬ ਦੇ ਵਿੱਚ ਹੀ ਹਾਂ। ਅਸੀਂ ਉਸ ਫਾਰਮ ਦੇ ਵਿੱਚ ਮੌਜੂਦ ਹਾਂ ਜਿਸ ਫਾਰਮ ਨੂੰ ਲੈ ਕੇ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਬਹੁਤ ਸੰਵੇਦਨਸ਼ੀਲ ਨੇ ਔਰ ਇਸ ਗਾਰਡਨ ਚੋਂ ਮਿਲਣ ਵਾਲੀਆਂ ਵੱਖੋ-ਵੱਖ ਹਰਬਸ ਨੂੰ ਲੈ ਕੇ ਉਹ ਲੋਕਾਂ ਦੀਆਂ ਉਹਨਾਂ ਦਿੱਕਤਾਂ ਪਰੇਸ਼ਾਨੀਆਂ ਦਾ ਜਿਹੜਾ ਹੱਲ ਕਰਦੇ ਨੇ, ਜੋ ਦਿੱਕਤਾਂ ਪਰੇਸ਼ਾਨੀਆਂ ਅਤੇ ਜਿਹੜਾ ਬਿਮਾਰੀਆਂ ਨੂੰ ਲੈ ਕੇ ਡਾਕਟਰ ਵੀ ਆਪਣੇ ਹੱਥ ਖੜੇ ਕਰ ਦਿੰਦੇ ਨੇ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਇਹ ਕੇਲੇ ਦੇ ਦਰਖਤ ਹੈਗੇ ਨੇ, ਇਹ ਕੱਚੇ ਕੇਲੇ ਹੈਗੇ ਨੇ ਔਰ ਜੇਕਰ ਇਹਨਾਂ ਕੇਲਿਆਂ ਦਾ ਤੁਹਾਨੂੰ ਅਸੀਂ ਫਾਇਦਾ ਦੱਸ ਦਈਏ ਤਾਂ ਸ਼ਾਇਦ ਤੁਸੀਂ ਹੈਰਾਨ ਹੋ ਜਾਓਗੇ। ਸਾਡੇ ਨਾਲ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਨੇ, ਕੀ ਕਹਿੰਦੇ ਨੇ ਉਹ ਕੇਲਿਆਂ ਦੇ ਬਾਬਤ, ਕੀ ਉਹਨਾਂ ਦਾ ਤਜਰਬਾ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
Thank you. ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ, ਹਕੀਕਤ ਟੀਵੀ ਦੇ ਸਾਰੇ ਸਰੋਤਿਆਂ ਨੂੰ ਮੇਰਾ ਸਤਿ ਸ਼੍ਰੀ ਅਕਾਲ, ਸਲਾਮ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਕੇਲੇ ਦੇ ਦਰਖਤ ਹੈਗੇ ਨੇ, ਇਹ ਕੇਲੇ ਦੇ ਦਰਖਤ ਨਾ ਸਮਝੇ ਜਾਣ, ਇਹ ਤਾਂ ਪ੍ਰਤੱਖ ਤੌਰ ਦੇ ਉੱਤੇ ਜਿਹੜਾ ਕੁਦਰਤ ਦਾ ਇੱਕ ਨਾਯਾਬ ਤੋਹਫਾ ਹੈ, ਜਿਹੜਾ ਸਾਡੀ ਇਨਸਾਨੀ ਜਿਹੜੀ ਅਸੀਂ ਕਹਿ ਲਈਏ ਕਿ ਸਰੀਰਾਂ ਨੂੰ, ਜਿਸਮਾਂ ਨੂੰ ਜਿਹੜਾ ਮਿਲਿਆ ਹੋਇਆ।
ਬਿਲਕੁਲ, ਕੇਲਾ ਇੱਕ ਇਸ ਤਰ੍ਹਾਂ ਦਾ ਫਰੂਟ ਹੈ ਕਿ ਇਹਦੇ ਵਰਗਾ ਦੁਨੀਆ 'ਚ ਹੋਰ ਕੋਈ ਫਰੂਟ ਹੈ ਨਹੀਂ। ਜੇ ਆਪਾਂ ਐਨਰਜੀ ਦੀ ਗੱਲ ਕਰੀਏ, ਜਿੰਨੀ ਐਨਰਜੀ ਕੇਲੇ ਦਾ ਫਰੂਟ ਦਿੰਦਾ ਹੈ, ਉਨੀ ਐਨਰਜੀ ਕੋਈ ਹੋਰ ਫਰੂਟ ਨਹੀਂ ਦਿੰਦਾ, ਕਿਉਂਕਿ ਇਹਦੇ ਵਿੱਚ ਕੰਪਲੈਕਸ ਕਾਰਬੋਹਾਈਡਰੇਟ ਹੈ, ਮਿਨਰਲਸ ਨੇ, ਵਿਟਾਮਿਨਸ ਨੇ, ਠੀਕ ਹੈ ਜੀ। ਬਹੁਤ ਵਧੀਆ ਚੀਜ਼ ਹੈ, ਐਨਰਜੀ ਦਾ ਇਨਸਟੈਂਟ ਸੋਰਸ ਹੈ। ਚਾਹੇ ਦੀ ਕੋਈ ਬੰਦਾ ਜਿੰਮ ਕਰਦਾ ਹੈ ਜਾਂ ਕੋਈ ਵੀ ਐਕਟੀਵਿਟੀ ਲਾਉਂਦਾ ਜਾਂ ਤੁਸੀਂ ਕਿਤੇ ਬਾਹਰ ਹੋ, ਤੁਸੀਂ ਜੇ ਅਗਰ ਇਹ ਸੋਚਦੇ ਹੋ ਕਿ ਆਪਾਂ ਬਾਹਰ ਲੈ ਬਾਹਰਲਾ ਖਾਣਾ ਨਹੀਂ ਖਾਣਾ, ਤਾਂ ਐਨਰਜੀ ਦਾ ਸਭ ਤੋਂ ਅੱਛਾ ਸੋਰਸ ਹੈ ਕਿ ਤੁਸੀਂ ਲੰਚ, ਡਿਨਰ ਇਹਨੂੰ ਕੇਲੇ ਦੀ ਫਾਰਮ 'ਚ ਤੁਸੀਂ ਲੈ ਸਕਦੇ ਹੋ।
ਅੱਛਾ ਡਾਕਟਰ ਸਾਹਿਬ, ਇਹ ਤਾਂ ਗੱਲ ਮੰਨੀ ਕਿ ਕੇਲਾ ਤੁਸੀਂ ਕਹਿ ਰਹੇ ਹੋ ਕਿ ਐਨਰਜੀ ਦਾ ਬਹੁਤ ਵੱਡਾ ਰਿਸੋਰਸ ਹੈਗਾ, ਪਰ ਕੇਲਾ ਇਸ ਵੇਲੇ ਹਾਲਾਤ ਤਾਂ ਇਹ ਨੇ ਕੇਲੇ ਵਾਲੇ ਪਾਸੇ ਜੇਕਰ ਅਸੀਂ ਗੱਲ ਕਰੀਏ ਕਿ ਇੰਨੇ ਜ਼ਿਆਦਾ ਕੈਮੀਕਲ ਉਹਨੂੰ ਲਾਏ ਜਾਂਦੇ ਨੇ, ਇੰਨੇ ਜ਼ਿਆਦਾ ਕੈਮੀਕਲਾਂ ਨਾਲ ਉਹਨੂੰ ਪਕਾਇਆ ਜਾ ਰਿਹਾ ਹੈ ਕਿ ਸਾਡੇ ਵਰਗਾ ਤਾਂ ਸੋਚ ਵੀ ਨਹੀਂ ਸਕਦਾ ਵੀ ਅਸੀਂ ਕੇਲੇ ਖਾ ਲਏ। ਤੁਸੀਂ ਕਹਿ ਰਹੇ ਹੋ ਵੀ ਜਿਹੜਾ ਕੇਲੇ ਖਾਣ ਦੇ ਜਿਹੜੇ ਫਾਇਦੇ ਬੜੇ ਨੇ।
ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਕੇਲੇ ਨੂੰ ਜ਼ਹਿਰ ਬਣਾਉਣ ਵਾਲਾ ਅੱਜ ਦੇ ਟਾਈਮ 'ਚ ਕੈਮੀਕਲ ਹੀ ਹੈ, ਪਰ ਜਦੋਂ ਤੱਕ ਇੱਥੇ ਤੱਕ ਕੇਲਾ ਹੈ, ਮਤਲਬ ਗਾਰਡਨ ਤੱਕ ਹੈ ਕੇਲਾ, ਉਦੋਂ ਤੱਕ ਇਹ ਅੰਮ੍ਰਿਤ ਹੈ, ਉਦੋਂ ਤੱਕ ਇਹ ਕੋਹੇ ਨੂਰ ਹੈ, ਠੀਕ ਹੈ। ਜਦੋਂ ਇਹ ਟੁੱਟ ਕੇ ਮੰਡੀ ਤੱਕ ਪਹੁੰਚਦਾ ਹੈ, ਫਿਰ ਇਹ ਹੌਲੀ ਹੌਲੀ ਇਹਦੇ ਉੱਤੇ ਪ੍ਰੋਸੈਸਿੰਗ ਸਟਾਰਟ ਹੁੰਦੀ ਹੈ। ਪਹਿਲਾਂ ਕੀ ਸੀ, ਇਹਨੂੰ ਕੁਦਰਤੀ ਤਰੀਕੇ ਨਾਲ ਕਰਦੇ ਹੁੰਦੇ ਸੀਗੇ। ਕੁਦਰਤੀ ਤਰੀਕੇ ਨਾਲ ਮਤਲਬ ਕਿ ਇਹਨੂੰ ਮਸਾਲੇ ਨਾਲ ਪਕਾਉਂਦੇ ਹੁੰਦੇ, ਜਿਹੜਾ ਬਰਫ਼ ਦੇ ਉੱਪਰ ਰੱਖ ਕੇ, ਚਲੋ ਫਿਰ ਵੀ ਉਹ ਤਰੀਕਾ ਕਾਫੀ ਹੱਦ ਤੱਕ ਠੀਕ ਸੀਗਾ। ਫਿਰ ਜਿਹੜਾ ਉਸ ਤੋਂ ਬਾਅਦ ਹੁਣ ਸਟਾਰਟ ਹੋ ਗਿਆ, ਹੁਣ ਤਾਂ ਬੜਾ ਇੰਸਟੈਂਟ ਹੈ। ਹੁਣ ਕੀ ਕਰਦੇ ਨੇ ਕਿ ਇਥਾਈਲਿਨ ਲਈ ਬਾਲਟੀ ਦੇ ਵਿੱਚ ਪਾਓ, ਪੂਰੀ ਕੰਘੀ ਕੱਢੋ, ਮਤਲਬ ਦੋ ਮਿੰਟ ਦੇ ਵਿੱਚ ਵਿੱਚ ਤੁਹਾਨੂੰ ਲੱਗੂਗਾ ਵੀ ਕੇਲਾ ਤਾਂ ਬਿਲਕੁਲ ਪੱਕ ਗਿਆ, ਠੀਕ ਹੈ। ਜਿਹੜੀ ਇਹ ਚੀਜ਼ ਹੈ ਇਹ ਖਰਾਬ ਕਰਤੀ ਇਹਨੇ, ਠੀਕ ਹੈ ਨਾ। ਹੁਣ ਜਿਸ ਤਰ੍ਹਾਂ ਆਪਾਂ ਕੇਲੇ ਦੀ ਗੱਲ ਕਰੀਏ, ਕੇਲਾ ਜਿਹੜਾ ਇਥਾਈਲਿਨ ਲੱਗਿਆ ਹੋਇਆ ਕੇਲਾ, ਉਹਦੇ ਜਿਹੜੇ ਮਤਲਬ ਆਪਾਂ ਕਹਿ ਦਈਏ ਕੈਮੀਕਲ, ਉਹ ਤਾਂ ਅੰਦਰ ਚਲੇ ਹੀ ਜਾਂਦੇ ਨੇ, ਉਹ ਤਾਂ ਨੁਕਸਾਨ ਕਰਦੇ ਹੀ ਨੇ ਜੀ, ਠੀਕ ਹੈ ਜੀ।
ਅੱਛਾ, ਤੇ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਬਹੁਤ ਵਾਰ ਮੈਨੇ ਜਿਹੜੇ ਵੱਡੇ ਡਾਕਟਰ ਨੇ, vaid ਨੇ, ਹਕੀਮ ਨੇ ਤੁਹਾਡੇ ਵਰਗੇ, ਜਿਨ੍ਹਾਂ ਨੂੰ ਬੜੀ ਨੌਲੇਜ ਹੈਗੀ ਹੈ, ਉਹ ਇਹ ਗੱਲ ਕਹਿੰਦੇ ਨੇ ਵੀ ਕੁਦਰਤ ਜਿਹੜਾ ਮਸ਼ੀਨਾਂ ਨੇ ਤਾਂ ਹੁਣ ਮਨੁੱਖ ਨੇ ਇਜਾਦ ਕੀਤੀਆਂ ਨੇ, ਪਰ ਕੁਦਰਤ ਨੇ ਇਸ ਤੋਂ ਪਹਿਲਾਂ ਹੀ ਜਿਸ ਤਰੀਕੇ ਨਾਲ ਅਗਰ ਬਦਾਮ ਦੀ ਅਸੀਂ ਗੱਲ ਕਰੀਏ ਤਾਂ ਬਦਾਮਾਂ ਦੀ ਜਿਹੜੀ ਆਕਾਰ ਹੈਗਾ ਸਾਡੇ ਅੱਖਾਂ ਵਰਗਾ ਤੇ ਉਹ ਅੱਖਾਂ ਵਾਸਤੇ ਬਹੁਤ ਵਧੀਆ ਨੇ। ਇਸੇ ਤਰੀਕੇ ਨਾਲ ਜੇਕਰ ਅਸੀਂ ਅਖਰੋਟ ਦੀ ਗੱਲ ਕਰੀਏ, ਅਖਰੋਟ ਦਾ ਜਿਹੜਾ ਅਸੀਂ ਕਹਿ ਲਈਏ ਕਿ ਜੋ ਆਕਾਰ ਹੈ ਜਾਂ ਜੋ ਉਹਦਾ ਰੰਗ ਢੰਗ ਹੈ ਉਹ ਸਾਡੇ ਦਿਮਾਗ ਨਾਲ ਮਿਲਦਾ ਹੈ। ਇਸੇ ਤਰੀਕੇ ਨਾਲ ਜੇਕਰ ਅਸੀਂ ਕੇਲੇ ਦੀ ਗੱਲ ਕਰੀਏ ਤਾਂ ਕੇਲਾ ਸਾਡੇ ਰੀਪਰੋਡਕਟਿਵ ਆਰਗਨਸ ਨਾਲ ਇਹਦਾ ਜਿਹੜਾ ਮੇਲ ਜੋਲ ਬਿਲਕੁਲ ਉਸੇ ਤਰੀਕੇ ਨਾਲ ਹੈ। ਉਹਦੇ ਕੋਈ ਫਾਇਦੇ ਹੁੰਦੇ ਨੇ ਜੀ ਕੇਲੇ ਰੂਟੀਨ ਦੇ ਵਿੱਚ ਖਾਣ ਨਾਲ ਜਾਂ ਕੇਲਾ ਰੂਟੀਨ ਦੇ ਵਿੱਚ? ਕਿਉਂਕਿ ਅੱਜ ਕੱਲ੍ਹ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜਿਹੜੀਆਂ ਯੂਟੀਆਈ ਜਿਹਨੂੰ ਯੂਰੀਨਰੀ ਟਰੈਕ ਇਨਫੈਕਸ਼ਨ ਦੇ ਨਾਂ ਤੇ ਜਾਣਿਆ ਜਾਂਦਾ, ਉਹ ਬੜੀਆਂ ਨੇ ਜੀ।
ਬਿਲਕੁਲ ਤੁਸੀਂ ਠੀਕ ਉਹ ਪਛਾਣਿਆ, ਜਿਹੜਾ ਕੇਲਾ ਹੈ ਨਾ, ਇਹਦਾ ਰੀਪਰੋਡਕਟਿਵ ਸਿਸਟਮ ਦੇ ਨਾਲ ਬਹੁਤ ਬੜਾ ਸੰਬੰਧ ਹੈ। ਉਹ ਕਿਵੇਂ ਹੈ? ਜਿਸ ਤਰ੍ਹਾਂ ਕੇਲਾ ਆਪਣੇ ਜਿਹੜਾ ਸਟੈਮਿਨਾ ਹੈ, ਠੀਕ ਹੈ ਨਾ, ਉਹਨੂੰ ਬੂਸਟ ਕਰਦਾ ਕੇਲਾ। ਦੂਸਰਾ ਟਾਈਮਿੰਗ ਨੂੰ ਇਨਹੈਂਸ ਕਰਦਾ, ਤੀਸਰਾ ਐਨਰਜੀ ਲੈਵਲ ਓਵਰਆਲ ਜਿਹੜਾ ਤੁਹਾਡੀ ਬਾਡੀ ਦਾ ਐਨਰਜੀ ਲੈਵਲ ਹੈ ਉਹ ਤਾਂ ਕਰਦਾ ਹੀ ਕਰਦਾ। ਫੋਰਥ ਜੇ ਆਪਾਂ ਗੱਲ ਕਰੀਏ ਕਿ ਮੇਲ ਜਿਹੜਾ ਰੀਪਰੋਡਕਟਿਵ ਸਿਸਟਮ ਹੈ, ਪ੍ਰੋਸਟੇਟ ਜਿਹਨੂੰ ਆਪਾਂ ਕਹਿੰਦੇ ਆ, ਪ੍ਰੋਸਟੇਟ ਬੇਸਿਕਲੀ ਕੀ ਹੈ? ਪ੍ਰੋਸਟੇਟ ਆਪਣਾ ਜਿਹੜਾ ਮਸਾਨਾ ਹੁੰਦਾ, ਆਪਣਾ ਜਿਹੜਾ ਪਿਸ਼ਾਬ ਵਾਲਾ ਮਸਾਨਾ, ਮਸਾਨੇ ਦੇ ਨੀਚੇ ਨਾ ਇੱਕ ਗ੍ਰੰਥੀ ਹੁੰਦੀ ਹੈ ਜਿਹਨੂੰ ਆਪਾਂ ਕਹਿੰਦੇ ਆ ਪ੍ਰੋਸਟੇਟ, ਜਿਹਦਾ ਐਵਰੇਜ ਆਪਾਂ ਸਾਈਜ਼ ਲਗਾਈਏ ਕਿ ਇੱਕ ਮੀਡੀਅਮ ਸਾਈਜ਼ ਜਿਹੜਾ ਅਖਰੋਟ ਹੈ, ਅਖਰੋਟ ਦੇ ਸਾਈਜ਼ ਦਾ ਹੁੰਦਾ। ਆਹ ਆਪਣਾ ਜਿਹੜਾ ਹੈ ਆਹ ਨਾਰਮਲ ਆਪਣਾ ਆਹ ਯੂਰੀਨਰੀ ਬਲੈਡਰ ਹੋ ਗਿਆ ਉੱਪਰ ਵਾਲਾ, ਉਹ ਤੋਂ ਨਿਕਲ ਕੇ ਯੂਰੀਥਰਾ ਜਿਹੜਾ ਕਿ ਯੂਰਿਨ ਆਪਣਾ ਨੀਚੇ ਲੈ ਕੇ ਜਾਂਦਾ, ਠੀਕ ਹੈ ਨਾ। ਉਹਦੇ ਸਾਈਡ ਦੇ ਉੱਪਰ ਆਪਣਾ ਇਹ ਹੋ ਗਿਆ ਗ੍ਰੰਥੀ ਜਿਹਨੂੰ ਆਪਾਂ ਕਹਿੰਦੇ ਆ ਪ੍ਰੋਸਟੇਟ ਗਲੈਂਡ, ਠੀਕ ਹੈ। ਇਹ ਇੱਕ ਨਾਰਮਲ ਹੈ, ਜਿਹੜੀ ਮੈਂ ਆਹ ਇਮੇਜ ਦਿਖਾਈ ਹੈ ਨਾਰਮਲ ਹੈ। ਜਦੋਂ ਏਜ ਹੁੰਦੀ ਹੈ ਆਪਣੀ ਚਾਲੀ ਸਾਲ, ਚਾਲੀ ਸਾਲ ਤੋਂ ਬਾਅਦ ਕੀ ਹੈ ਜਾ ਕੇ ਮੇਲ ਦੇ ਵਿੱਚ ਇਹਦਾ ਸਾਈਜ਼ ਵਧਣ ਲੱਗ ਜਾਂਦਾ।
ਠੀਕ ਹੈ।
ਪਹਿਲਾਂ ਤਾਂ ਬਹੁਤ ਘੱਟ ਲੋਕਾਂ 'ਚ ਇਹ ਚੀਜ਼ ਮਿਲਦੀ ਹੁੰਦੀ, ਸੱਤਰ ਤੋਂ ਜਾ ਕੇ ਬਾਅਦ ਜਾ ਕੇ ਮਿਲਦੀ ਸੀ ਆਪਾਂ ਨੂੰ ਇਹ ਜਿਹੜੀ ਪ੍ਰੋਸਟੇਟੋਮੈਗੈਲੀ ਹੈ, ਸੱਤਰ ਸਾਲ ਤੋਂ ਬਾਅਦ ਜਾ ਕੇ ਮਿਲਦੀ ਹੁੰਦੀ ਸੀ।
ਠੀਕ ਹੈ।
ਪਰ ਅੱਜ ਜੇ ਤੁਸੀਂ ਦੇਖੋਗੇ ਪੈਂਤੀ ਚਾਲੀ ਸਾਲ ਤੋਂ ਬਾਅਦ ਵੀ ਇਹ ਦਿੱਕਤ ਆਉਣ ਲੱਗ ਗਈ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਹਾਰਮੋਨਲ ਇੰਬੈਲੈਂਸ ਇੰਨਾ ਜ਼ਿਆਦਾ ਹੋ ਗਿਆ ਕਿ ਉਹਦੇ ਕਰਕੇ ਇਹ ਪ੍ਰੋਬਲਮ ਬਹੁਤ ਜਲਦੀ ਆਪਣੀ ਉਹਦੇ ਵਿੱਚ ਐਗਜ਼ਿਸਟੈਂਸ 'ਚ ਆ ਜਾਂਦੀ ਹੈ। ਤੇ ਦੂਸਰੀ ਜਿਹੜੀ ਇਹਦੀ ਚੀਜ਼ ਹੈ, ਇੱਕ ਜਿਹੜੀ ਫੈਮਿਲੀ ਹਿਸਟਰੀ ਹੈ, ਜਿਨ੍ਹਾਂ ਨੂੰ ਜਿਸ ਜਿਸ ਤਰ੍ਹਾਂ ਜੇ ਕਿਸੇ ਦੇ ਪਾਪਾ ਨੂੰ ਇਹ ਚੀਜ਼ ਹੈ, ਮਤਲਬ ਫਾਦਰ ਨੂੰ ਇਹ ਚੀਜ਼ ਹੈ, ਤਾਂ ਬੱਚੇ ਨੂੰ ਵੀ ਉਹ ਚੀਜ਼ ਹੋਊਗੀ। ਦੂਸਰਾ ਜੰਕ,
ਜਿਨ੍ਹਾਂ ਨੂੰ ਅਸੀਂ ਗਦੂਦ ਕਹਿੰਦੇ, ਤੁਸੀਂ ਉਹਨਾਂ ਦੀ ਗੱਲ ਕਰਦੇ ਹੋ ਨਾ ਜੀ?
ਹਾਂ ਗਦੂਦ, ਪ੍ਰੋਸਟੇਟ ਨੂੰ ਆਪਾਂ ਪੰਜਾਬੀ 'ਚ ਗਦੂਦ ਹੀ ਕਹਿੰਦੇ ਆ, ਠੀਕ ਹੈ।
ਇਹ ਤਾਂ ਜੀ ਅੱਜ ਕੱਲ੍ਹ ਬੜੀ ਦਿੱਕਤ ਪਰੇਸ਼ਾਨੀ ਹੈਗੀ ਹਰੇਕ ਨੂੰ, ਹਰ ਪੰਜਵਾਂ ਛੇਵਾਂ ਜਿਹਦੀ ਉਮਰ ਤੀਹ ਪੈਂਤੀ ਚਾਲੀ ਸਾਲ ਤੋਂ ਉੱਪਰ ਕ੍ਰਾਸ ਕਰ ਗਈ, ਉਹ ਕਹਿੰਦੇ ਨੇ ਜੀ ਮੇਰੇ ਗਦੂਦ ਵੱਧ ਗਏ। ਤੀਹ ਪੈਂਤੀ ਸਾਲ ਛੱਡੋ ਜੀ, ਮੈਂ ਤਾਂ ਬੱਤੀ ਸਾਲਾਂ ਵਾਲੇ ਵੀ ਇਹ ਮਰੀਜ਼ ਦੇਖੇ ਨੇ ਜਿਨ੍ਹਾਂ ਦੇ ਉਹ ਕੀ ਕਹਿੰਦੇ ਨੇ ਇੱਕ ਨਾਲੀ ਜੀ ਲਾਈ ਹੁੰਦੀ ਹੈ ਜੀ ਸਾਡੇ ਇਹਦੇ ਵਿੱਚ ਜੀ।
ਹਾਂ, ਜਿਹਨੂੰ ਆਪਾਂ ਫੋਲੀ ਕਹਿ ਦਿੰਦੇ ਆ। ਬਿਲਕੁਲ ਸਹੀ ਹੈ ਤੁਹਾਡੀ ਗੱਲ। ਜਿਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਮਾਡਰਨ ਵੱਲ ਵਧੀ ਜਾ ਰਹੇ ਹਾਂ, ਇਹ ਚੀਜ਼ਾਂ ਵਧੀ ਜਾ ਰਹੀਆਂ, ਦਿਨੋਂ ਦਿਨ ਇਹ ਚੀਜ਼ਾਂ ਵਧੀ ਜਾ ਰਹੀਆਂ ਨੇ। ਪੈਂਤੀ, ਬੱਤੀ, ਚਾਲੀ ਸਾਲ ਦੇ ਬੱਚਿਆਂ ਨੂੰ ਇਹ ਆਮ ਚੀਜ਼ ਹੋ ਹੋਣ ਲੱਗ ਗਈ ਹੈ। ਉਹ ਕਿਉਂ? ਕਿਉਂਕਿ ਇੱਕ ਤਾਂ ਹਾਰਮੋਨਲ ਇੰਬੈਲੈਂਸ, ਇੱਕ ਫੈਮਿਲੀ ਹਿਸਟਰੀ ਤੁਹਾਡੀ, ਇੱਕ ਜੰਕ ਫੂਡ, ਫਾਸਟ ਫੂਡ ਜਿੰਨੇ ਨੇ, ਇਹ ਵੀ ਕਾਰਨ ਇਹਦਾ ਬਣਦੇ ਨੇ। ਜਾਂ ਜਿੰਨੇ ਓਪੀਆਇਡ ਐਨਲਜੈਸਿਕ ਨੇ, ਜਿਸ ਤਰ੍ਹਾਂ ਟ੍ਰੈਮਾਡੋਲ ਹੋ ਗਈ ਜਾਂ ਹੋਰ ਜਿੰਨੇ ਵੀ ਪੇਨ ਕਿਲਰ ਨੇ, ਠੀਕ ਹੈ ਨਾ, ਇਹ ਹੋ ਗਿਆ, ਜਾਂ ਅਲਰਜਿਕ ਮੈਡੀਸਿਨ ਨੇ ਜਿੰਨੀਆਂ, ਉਹ ਵੀ ਹੋ ਗਿਆ ਇੱਕ ਕਾਰਨ। ਜਾਂ ਜਿੰਨੇ ਪੇਸ਼ੈਂਟ ਡਾਇਬੀਟਿਕ ਨੇ ਜਾਂ ਹਾਰਟ ਦੇ ਪੇਸ਼ੈਂਟ ਨੇ, ਠੀਕ ਹੈ, ਉਹਨਾਂ ਦੇ ਵਿੱਚ ਵੀ ਇੱਕ ਬੜਾ ਕਾਰਨ ਬਣਦਾ ਇਹਦਾ, ਠੀਕ ਹੈ। ਇਹਨਾਂ ਨੂੰ ਆਪਾਂ ਗਦੂਦ ਕਹਿੰਦੇ ਆ, ਆਮ ਭਾਸ਼ਾ ਦੇ ਵਿੱਚ ਇਹਨੂੰ ਆਪਾਂ ਗਦੂਦ ਕਹਿ ਦਿੰਦੇ ਆ। ਇਹ ਇਹਦੇ ਮੋਟੇ-ਮੋਟੇ ਕਾਰਨ ਨੇ। ਇੱਕ ਜਿਹੜਾ ਸਭ ਤੋਂ ਇਹਦਾ ਅਹਿਮ ਕਾਰਨ ਹੈ, ਉਹ ਹੈ ਖੜੇ ਹੋ ਕੇ ਪਿਸ਼ਾਬ ਕਰਨਾ, ਠੀਕ ਹੈ। ਖੜੇ ਹੋ ਕੇ
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜੇ ਲੋਕ ਖੜੇ ਹੋ ਕੇ ਪਿਸ਼ਾਬ ਕਰਨ ਦੇ ਆਦੀ ਨੇ ਤੇ ਉਹਨਾਂ ਦੇ ਵਿੱਚ ਗਦੂਦਾਂ ਦੀ ਪ੍ਰੋਬਲਮ ਹੈਗੀ ਆ, ਗਦੂਦ ਵਧਣ ਦੀ ਜਿਹੜੀ ਪ੍ਰੋਬਲਮ ਹੈਗੀ ਹੈ ਉਹ ਕੰਪੈਰੀਟਿਵਲੀ ਜ਼ਿਆਦਾ ਹੋਊਗੀ,
ਕਾਫੀ ਜ਼ਿਆਦਾ ਹੁੰਦੀ ਹੈ।
ਉਹਦਾ ਕਾਰਨ ਜੀ?
ਉਹਦਾ ਕਾਰਨ ਇਹ ਹੈ ਵੀ ਜਦੋਂ ਆਪਾਂ ਖੜੇ ਹੋ ਕੇ ਪਿਸ਼ਾਬ ਕਰਦੇ ਹਾਂ, ਜਿਹੜਾ ਆਪਣਾ ਯੂਰਿਨ ਬਲੈਡਰ ਹੈ ਨਾ, ਉਹ ਪ੍ਰੋਪਰ ਐਮਪਟੀ ਨਹੀਂ ਹੁੰਦਾ, ਖਾਲੀ ਨਹੀਂ ਹੁੰਦਾ ਉਹ ਪ੍ਰੋਪਰ। ਕਿਉਂਕਿ ਜਦੋਂ ਆਪਾਂ ਬੈਠ ਕੇ ਕਰਦੇ ਹਾਂ ਪਿਸ਼ਾਬ, ਜਿਹੜੇ ਆਪਣੇ ਥਾਈ ਦੇ ਮਸਲ ਨੇ ਉਹ ਤੁਹਾਡੇ ਬਲੈਡਰ ਨੂੰ ਆ ਕੇ ਟੱਚ ਕਰਦੇ ਨੇ, ਤੇ ਤੁਹਾਡਾ ਜਿਹੜਾ ਗਦੂਦ ਨੇ, ਜਿਹੜੇ ਆਪਾਂ ਗਦੂਦ ਨੇ ਜਿਹੜੇ ਮੈਂ ਦਿਖਾਏ ਨੇ ਇਮੇਜ ਦੇ ਵਿੱਚ, ਤੁਹਾਡੇ ਥਾਈਜ਼ ਦੇ ਨਾਲ ਪ੍ਰੈਸ ਹੁੰਦੇ ਨੇ। ਉਹਦੇ ਨਾਲ ਕੀ ਹੈ, ਰਿਲੈਕਸ ਹੋ ਕੇ ਤੁਹਾਨੂੰ ਜਿਹੜਾ ਬਲੈਡਰ ਹੈ ਤੁਹਾਡਾ ਪ੍ਰੋਪਰ ਖਾਲੀ ਹੋਊਗਾ।
ਪਰ ਹੁਣ ਤੱਕ ਤੇ ਜੀ ਅਸੀਂ ਲੋਕ ਹਾਂ ਜਿਹੜੇ ਉਹ ਖੜੇ ਹੋ ਕੇ ਪਿਸ਼ਾਬ ਕਰਦੇ ਰਹੇ ਹੋ, ਤੁਸੀਂ ਕਿਹੜਾ ਤਰੀਕਾ ਦੱਸ ਰਹੇ ਹੋ?
ਸਕੁਐਟਿੰਗ ਪੋਜੀਸ਼ਨ 'ਚ ਬੈਠ ਕੇ ਕਰਨਾ ਹੁੰਦਾ।
ਕਿਵੇਂ ਜੀ, ਕਿਵੇਂ ਦੱਸ ਸਕਦੇ ਹੋ ਸਾਨੂੰ?
ਬਿਲਕੁਲ ਬੈਠ ਕੇ, ਜਿਸ ਤਰ੍ਹਾਂ ਆਪਾਂ ਨਾਰਮਲ ਸਕੁਐਟਿੰਗ ਪੋਜੀਸ਼ਨ ਦੇ ਵਿੱਚ ਬੈਠ ਕੇ ਆਪਾਂ ਨੇ ਇੰਡੀਅਨ ਟਾਇਲਟ ਸ਼ੀਟ ਦੇ ਉੱਪਰ ਆਪਾਂ ਕਰਦੇ ਹਾਂ ਨਾ, ਸਕੁਐਟਿੰਗ ਪੋਜੀਸ਼ਨ 'ਚ ਕਰਨਾ। ਉਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ ਥਾਈਜ਼ ਦੇ ਮਸਲ ਨੇ ਉਹ ਜਾ ਕੇ ਟੱਚ ਹੁੰਦੇ ਨੇ ਤੁਹਾਡੇ ਬਲੈਡਰ ਨੂੰ, ਤੁਹਾਡੇ ਜਿਹਨੂੰ ਆਪਾਂ ਪ੍ਰੋਸਟੇਟ ਕਹਿੰਦੇ ਆ ਉਹਨੂੰ। ਉਹਦੇ ਨਾਲ ਉਹ ਕੰਪਰੈਸ ਹੁੰਦਾ, ਉਹਦੇ ਨਾਲ ਜਿਹੜਾ ਤੁਹਾਡਾ ਬਲੈਡਰ ਹੈ ਪੂਰਾ ਖਾਲੀ ਹੁੰਦਾ ਬਲੈਡਰ, ਠੀਕ ਹੈ ਨਾ। ਜਦੋਂ ਤੁਹਾਡਾ ਬਲੈਡਰ ਪੂਰਾ ਖਾਲੀ ਹੋ ਗਿਆ ਤਾਂ ਤੁਹਾਨੂੰ ਜਿਹੜੇ ਚਾਂਸਿਸ ਨੇ ਪ੍ਰੋਸਟੇਟ ਦੇ ਉਹ ਬਹੁਤ ਘੱਟ ਜਾਂਦੇ ਨੇ, ਠੀਕ ਹੈ ਜੀ। ਇਹ ਇਹਦੇ ਮੇਨ ਕਾਰਨ ਨੇ।
ਠੀਕ ਹੈ,
ਜੇ ਹੁਣ ਆਪਾਂ ਗੱਲ ਕਰੀਏ ਵੀ ਇਹਦੇ ਲੱਛਣ ਕੀ ਨੇ, ਠੀਕ ਹੈ, ਲੱਛਣ ਇਹਦੇ ਮੇਨ ਹੁੰਦੇ ਨੇ ਜਿਸ ਤਰ੍ਹਾਂ ਬਾਰ-ਬਾਰ ਦਿਨ 'ਚ ਪਿਸ਼ਾਬ ਆਉਣਾ, ਠੀਕ ਹੈ ਨਾ, ਹਰ ਮਤਲਬ ਹਰ ਅੱਧੇ ਪੌਣੇ ਘੰਟੇ ਬਾਅਦ ਪਿਸ਼ਾਬ ਕਰਨ ਜਾਣਾ, ਜਾਂ ਜਦੋਂ ਤੁਸੀਂ ਇੱਕ ਵਾਰੀ ਦਿਮਾਗ ਤੋਂ ਸੋਚ ਲਿਆ ਕਿ ਮੈਨੂੰ ਪਿਸ਼ਾਬ ਆ ਰਿਹਾ, ਤੁਹਾਡੇ ਤੋਂ ਉੱਥੇ ਵਾਸ਼ਰੂਮ ਤੱਕ ਵੀ ਨਹੀਂ ਪਹੁੰਚਿਆ ਜਾਊਗਾ, ਇੰਨੀ ਅਰਜੈਂਸੀ ਹੋ ਜਾਂਦੀ ਹੈ, ਨਿਕਲ ਜਾਂਦਾ ਪਿਸ਼ਾਬ ਵਿੱਚ ਨਿਕਲ ਜਾਂਦਾ।
ਨਿਕਲ ਜਾਂਦੇ ਨੇ।
ਫਿਰ ਜਿਹੜਾ ਇਹਦਾ ਮੇਨ ਹੈ ਇਸ ਤੋਂ ਬਾਅਦ ਅੱਗੇ ਜਿਹੜੀ ਇਹਦੀ ਧਾਰ ਹੁੰਦੀ ਹੈ ਪਿਸ਼ਾਬ ਦੀ, ਉਹ ਪ੍ਰੋਪਰ ਧਾਰ ਨਹੀਂ ਬਣੂਗੀ, ਉਹ ਬਹੁਤ ਮਤਲਬ ਜਿਹਨੂੰ ਆਪਾਂ ਕਹਿ ਦਈਏ ਵੀਕ ਬਣੂਗੀ, ਜਾਂ ਫਿਰ ਪ੍ਰੋਪਰ ਧਾਰ ਕਦੇ ਬਣ ਗਈ ਕਦੇ ਟੁੱਟ ਗਈ ਧਾਰ, ਠੀਕ ਹੈ ਨਾ, ਉਹ ਵੀਕ ਧਾਰ ਹੋਊਗੀ, ਮਤਲਬ ਬਹੁਤ ਕਮਜ਼ੋਰ ਹੋਊਗੀ ਉਹ, ਉਹਦਾ ਪ੍ਰੈਸ਼ਰ ਨਹੀਂ ਓਨਾ ਹੋਊਗਾ, ਜਾਂ ਫਿਰ ਕਦੇ ਬੂੰਦ ਬੂੰਦ ਕਰਕੇ ਆਉਣ ਲੱਗ ਜਾਊਗਾ, ਠੀਕ ਹੈ ਜੀ।
ਹਾਂਜੀ,
ਇਸ ਤੋਂ ਇਲਾਵਾ ਅਗਰ ਆਪਾਂ ਦੇਖੀਏ ਰਾਤ ਨੂੰ ਤੁਸੀਂ ਇੱਕਦਮ ਅੱਬੜਵਾਹੇ ਉੱਠਦੇ ਹੋ ਵੀ ਪਿਸ਼ਾਬ ਆ ਰਿਹਾ, ਜਦੋਂ ਤੁਸੀਂ ਉੱਠ ਕੇ ਵਾਸ਼ਰੂਮ ਤੱਕ ਜਾਂਦੇ ਹੋ ਤਾਂ ਵਾਸ਼ਰੂਮ ਤੱਕ ਵੀ ਪਹੁੰਚਿਆ ਨਹੀਂ ਜਾਂਦਾ।
ਉਹ ਪਹਿਲੇ ਨਿਕਲ ਜਾਂਦਾ।
ਹਾਂ, ਜਾਂ ਫਿਰ ਇਹਦਾ ਅਗਲਾ ਸਿੰਪਟਮ ਇਹ ਹੈ ਵੀ ਜਿਸ ਤਰ੍ਹਾਂ ਹੀ ਤੁਸੀਂ ਬੈਠ ਕੇ ਪਿਸ਼ਾਬ ਕੀਤਾ, ਪਿਸ਼ਾਬ ਕਰਨ ਤੋਂ ਬਾਅਦ ਤੁਹਾਨੂੰ ਇਹ ਲੱਗਦਾ ਰਹਿੰਦਾ ਕਿ ਹੋਰ ਆਊਗਾ ਪਿਸ਼ਾਬ, ਠੀਕ ਹੈ ਨਾ, ਬਾਅਦ ਚੋਂ ਫਿਰ ਤੁਹਾਨੂੰ ਦੋ ਤਿੰਨ ਬੂੰਦਾਂ ਆਉਂਦੀਆਂ ਨੇ, ਪਰ ਉਹਦਾ ਜ਼ੋਰ ਇੰਨਾ ਪਿਆ ਹੋਇਆ ਹੁੰਦਾ ਪਤਾ ਨਹੀਂ ਕਿੰਨਾ ਹੁੰਦਾ ਪਿਸ਼ਾਬ, ਕਿਉਂਕਿ ਇਹਦੇ ਵਿੱਚ ਕੀ ਹੁੰਦਾ ਕਿ ਇੰਪਰੋਪਰ ਜਿਹੜਾ ਉਹ ਰਹਿੰਦਾ ਕਿ ਆਪਣਾ ਬਲੈਡਰ ਖਾਲੀ ਨਹੀਂ ਹੁੰਦਾ, ਠੀਕ ਹੈ।
ਹਾਂਜੀ ਹਾਂਜੀ।
ਇਸ ਤੋਂ ਇਲਾਵਾ ਇਹਦੇ ਵਿੱਚ ਬੈਡ ਸਮੈਲ ਹੋ ਸਕਦੀ ਹੈ ਤੁਹਾਡੇ ਪਿਸ਼ਾਬ ਦੇ ਵਿੱਚ, ਕਲਰ ਚੇਂਜ ਹੋ ਸਕਦਾ, ਠੀਕ ਹੈ ਨਾ, ਜਾਂ ਜਦੋਂ ਤੁਸੀਂ ਪਿਸ਼ਾਬ ਕਰਦੇ ਹੋ ਉਦੋਂ ਤੁਹਾਨੂੰ ਪੇਨ ਹੋ ਸਕਦਾ, ਠੀਕ ਹੈ, ਜਾਂ ਫਿਰ ਬੂੰਦ ਬੂੰਦ ਕਰਕੇ ਪਿਸ਼ਾਬ। ਇਹਦੇ ਜਿਹੜੇ ਮੈਂ ਅੱਠ ਦਸ ਦੱਸੇ ਨੇ, ਇਹਦੇ ਇੱਕ ਜਨਰਲਾਈਜ਼ ਸਿੰਪਟਮ ਨੇ, ਠੀਕ ਹੈ। ਇਹ ਸਿੰਪਟਮ ਤੋਂ ਆਪਾਂ ਅਸੈਸ ਕਰ ਸਕਦੇ ਹਾਂ ਵੀ ਕਿਸੇ ਨੂੰ ਗਦੂਦਾਂ ਦੀ ਇਹ ਪ੍ਰੋਬਲਮ ਹੋ ਰਹੀ ਹੈ ਆਪਾਂ ਨੂੰ। ਇਹ
ਅੱਛਾ ਡਾਕਟਰ ਸਾਹਿਬ, ਇੱਕ ਹੋਰ ਵੀ ਮੈਨੂੰ ਜਦੋਂ ਅਸੀਂ ਵੰਸ਼ ਲੋਚਨ ਵਾਲੀ ਵੀਡੀਓ ਪਾਈ ਸੀ, ਬੰਸ ਵਾਲੀ ਵੀਡੀਓ ਪਾਈ ਸੀ, ਤਾਂ ਮੈਨੂੰ ਇੱਕ ਭਾਈ ਸਾਹਿਬ ਦਾ ਫੋਨ ਆਇਆ ਸੀ। ਉਹ ਕਹਿ ਰਹੇ ਵੀ ਮੈਨੂੰ ਪੌਣਾ ਘੰਟਾ ਲੱਗ ਜਾਂਦਾ, ਘੰਟਾ ਘੰਟਾ ਮੈਂ ਜਿਹੜਾ ਪਖਾਨੇ ਦੇ ਵਿੱਚ ਹੀ ਬੈਠਾ ਰਹਿਣਾ ਕਿ ਹੁਣ ਆਇਆ ਹੁਣ ਆਇਆ, ਪ੍ਰੈਸ਼ਰ ਇੰਨਾ ਜ਼ਿਆਦਾ ਬਣਦਾ, ਲੱਗਦਾ ਕਿ ਪਿਸ਼ਾਬ ਹੁਣੇ ਨਿਕਲ ਜੂ, ਪਤਾ ਨਹੀਂ ਕਿੰਨਾ ਕੁ ਪਿਸ਼ਾਬ ਆਊ। ਤੇ ਜਦੋਂ ਉਹ ਪਿਸ਼ਾਬ ਕਰਨ ਲਈ ਜਾਂਦਾ ਤਾਂ ਉਸ ਵੇਲੇ ਉਹਨੂੰ ਸਿਰਫ ਬੂੰਦਾਂ ਜਾਂ ਦੋ ਬੂੰਦਾਂ ਆਉਂਦੀਆਂ ਨੇ, ਉਹ ਵੀ ਉਹਨੂੰ ਇੰਨਾ ਜ਼ਿਆਦਾ ਦਰਦ ਹੁੰਦਾ ਰਹੇ ਰੱਬ ਦਾ ਨਾਂ।
ਇਹਦੇ ਵਿੱਚ ਦੱਸਾਂ ਕੀ ਹੁੰਦਾ, ਜਿਹਨੂੰ ਇੱਕ ਵਾਰੀ ਗਦੂਦਾਂ ਦੀ ਪ੍ਰੋਬਲਮ ਹੋ ਗਈ ਗ੍ਰੇਡ ਇੱਕ, ਗ੍ਰੇਡ ਦੋ, ਗ੍ਰੇਡ ਤਿੰਨ, ਗ੍ਰੇਡ ਚਾਰ, ਜਿਹਨੂੰ ਗ੍ਰੇਡ ਦੋ ਵੀ ਹੋ ਗਈ, ਉਹਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਤੁਸੀਂ ਕੋਸ਼ਿਸ਼ ਕਰਕੇ ਵੀ ਆਪਣੇ ਬਲੈਡਰ ਨੂੰ ਖਾਲੀ ਨਹੀਂ ਕਰ ਸਕਦੇ। ਹਾਲਾਂਕਿ ਜੇ ਤੁਸੀਂ ਬੈਠ ਕੇ ਪਿਸ਼ਾਬ ਕਰੋਗੇ ਉਹਦੇ ਨਾਲ ਬਲੈਡਰ ਖਾਲੀ ਹੋ ਜਾਂਦਾ, ਕੁਛ ਹੱਦ ਤੱਕ ਹੋ ਜਾਂਦਾ, ਤੁਸੀਂ ਟਾਈਮ ਦੋਗੇ ਬੈਠ ਕੇ ਕਰੋਗੇ ਤਾਂ ਕੁਛ ਹੱਦ ਤੱਕ ਹੋ ਜਾਂਦਾ। ਜਿਹੜੇ ਲੋਕ ਖੜ੍ਹ ਕੇ ਪਿਸ਼ਾਬ ਕਰਦੇ ਨੇ ਉਹਦੇ ਵਿੱਚ ਕੀ ਹੁੰਦਾ ਕਿ ਪੋਸਟ ਵਾਈਡ ਯੂਰਿਨ ਜਿਹੜਾ ਵੋਲੀਅਮ ਉਹਦੇ ਵਿੱਚ ਰਹਿ ਜਾਂਦਾ, ਠੀਕ ਹੈ, ਰੈਜ਼ੀਡੂਅਲ ਵੋਲੀਅਮ ਰਹਿ ਜਾਂਦਾ। ਉਹੀ ਫਿਰ ਜੇ ਸਪੋਜ਼ ਕਰੋ ਤੁਹਾਡੇ ਬਲੈਡਰ ਦੇ ਵਿੱਚ ਦੋ ਸੌ ਐਮ ਐਲ ਸੀਗਾ, ਉਹਦੇ ਵਿੱਚ ਤੁਸੀਂ ਪੰਜਾਹ ਐਮ ਐਲ ਪਾਸ ਕਰ ਲਿਆ ਯੂਰਿਨ, ਜਦੋਂ ਤੁਸੀਂ ਡੇਢ ਸੌ ਐਮ ਐਲ ਤਾਂ ਵਿੱਚ ਹੀ ਬਚਿਆ ਹੋਇਆ, ਠੀਕ ਹੈ ਨਾ, ਜਦੋਂ ਤੁਹਾਨੂੰ ਫੇਰ ਦੁਬਾਰਾ ਫੀਲਿੰਗ ਹੁੰਦੀ ਹੈ ਫੇਰ ਤੁਸੀਂ ਜਾਂਦੇ ਹੋ, ਠੀਕ ਹੈ ਨਾ, ਉਹ ਕਦੇ ਵੀ ਤੁਹਾਨੂੰ ਇਹ ਮਹਿਸੂਸ ਹੋਣ ਤੋਂ ਨਹੀਂ ਹਟਦਾ ਵੀ ਤੁਹਾਨੂੰ ਪਿਸ਼ਾਬ ਨਹੀਂ ਆ ਰਿਹਾ, ਠੀਕ ਹੈ, ਕਿਉਂਕਿ ਇਹਦੇ ਵਿੱਚ ਕੁਛ ਨਾ ਕੁਛ ਜਿਹੜਾ ਪੋਸਟ ਵਾਈਡ ਜਿਹੜਾ ਯੂਰਿਨ ਵੋਲੀਅਮ ਉਹ ਰਹਿ ਜਾਂਦਾ ਪਿੱਛੇ।
ਜਿਹੜਾ ਵਿੱਚ ਰਹਿ ਗਿਆ ਜੀ, ਫਿਰ ਉਹ ਤਾਂ ਬੜਾ ਖਤਰਨਾਕ ਚੀਜ਼ ਹੈਗੀ ਹੈ ਜੀ।
ਹਾਂ, ਉਹਦੇ ਤੋਂ ਯੂਟੀਆਈ ਹੁੰਦੀ ਹੈ ਅੱਗੇ, ਉਹਦੇ ਤੋਂ ਯੂਟੀਆਈ ਹੁੰਦੀ ਹੈ, ਉਹਦੇ ਤੋਂ ਹੀ ਹੌਲੀ ਹੌਲੀ ਜਿਹੜਾ ਆਪਣਾ ਕਈ ਵਾਰੀ ਗਦੂਦ ਹੁੰਦੇ ਨੇ, ਕਈ ਵਾਰੀ ਕੈਂਸਰ 'ਚ ਵੀ ਬਦਲ ਜਾਂਦੇ ਨੇ, ਠੀਕ ਹੈ ਜੀ। ਹਾਂ, ਜਿਹੜੀ ਪ੍ਰੋਸਟੇਟੋਮੈਗਾਲੀ ਹੈ ਕਈ ਵਾਰੀ ਇਹ ਮਲਿਗਨੈਂਟ ਵੀ ਹੋ ਜਾਂਦੀ ਹੈ, ਠੀਕ ਹੈ, ਆਪਣੀ ਪਰਸਨਲ ਜਿਹੜੀ ਹਾਈਜੀਨ ਹੈ ਉਹ ਇੰਪੈਕਟ ਹੋ ਜਾਂਦੀ ਹੈ, ਇਫੈਕਟਡ ਹੋ ਜਾਂਦੀ ਹੈ, ਕਿਉਂਕਿ ਇਹ ਨਹੀਂ ਪਤਾ ਕਿ ਬੂੰਦ ਵਿੱਚ ਨਿਕਲ ਜਾਵੇ ਜਾਂ ਪਿਸ਼ਾਬ ਕਰਨ ਤੋਂ ਬਾਅਦ ਦੋ ਚਾਰ ਬੂੰਦਾਂ ਵਿੱਚ ਨਿਕਲ ਗਈਆਂ, ਠੀਕ ਹੈ ਨਾ, ਇਹਦਾ ਪਤਾ ਨਹੀਂ ਲੱਗਦਾ ਆਪਾਂ ਨੂੰ।
ਅੱਛਾ ਡਾਕਟਰ ਸਾਹਿਬ, ਜਿਹੜੇ ਮੁਸਲਮਾਨ ਭਾਈਚਾਰਾ ਹੈਗਾ, ਖਾਸ ਕਰਕੇ ਜਿਹੜਾ ਉਹਨਾਂ ਦੇ ਖਤਨੇ ਦਾ ਰਿਵਾਜ ਹੈਗਾ, ਇਹ ਕੋਈ ਧਾਰਮਿਕ ਰਿਵਾਜ ਹੈ ਜਾਂ ਇਹਨੂੰ ਕੋਈ ਸਾਇੰਸ ਨਾਲ ਅਸੀਂ ਮੰਨੀਏ?
ਦੇਖੋ, ਧਾਰਮਿਕ ਤਾਂ ਹੈ ਹੀ ਹੈ ਮੁਹੰਮਦਨ ਦੇ ਵਿੱਚ, ਇਹ ਤਾਂ ਚਲੋ ਹੈ ਹੀ, ਕਿਉਂਕਿ ਹਰ ਬੱਚਾ ਜਦੋਂ ਛੇ ਸੱਤ ਸਾਲ ਦਾ ਹੁੰਦਾ ਤਾਂ ਉਹਦੇ ਖਤਨੇ ਕਰਾ ਦਿੱਤੇ ਜਾਂਦੇ ਨੇ। ਉੱਪਰ ਪੀਯੂ ਸਕਿਨ ਹੈ, ਉਹਨੂੰ ਆਪਾਂ ਹਟਾ ਦਿੰਦੇ ਹਾਂ, ਠੀਕ ਹੈ ਨਾ। ਉਹਦਾ ਉਹਦਾ ਤੇ ਗਦੂਦਾਂ ਵਾਲਾ ਸਿਸਟਮ ਹੋਰ ਹੈ। ਉਹਦੇ ਨਾਲ ਕੀ ਹੈ ਕਿ ਜਿਹੜਾ ਤੁਹਾਡਾ ਪਰਪਿਊ ਸਕਿਨ ਦੇ ਵਿੱਚ ਇੱਕ ਦੋ ਡ੍ਰੌਪ ਪਾਸ ਕਰਨ ਤੋਂ, ਯੂਰਿਨ ਪਾਸ ਕਰਨ ਤੋਂ ਬਾਅਦ ਰੁਕਣੇ ਸੀ, ਉਹ ਨਹੀਂ ਰੁਕਦੇ, ਠੀਕ ਹੈ ਨਾ। ਉਹ ਤਾਂ ਇੱਕ ਇਸਲਾਮਿਕ ਤਰੀਕੇ ਨਾਲ ਦੇਖਿਆ ਜਾਵੇ ਤਾਂ ਉਹਦੇ ਵਿੱਚ ਆਪਾਂ ਜਿਹਨੂੰ ਆਪਾਂ ਮੰਨਦੇ ਹਾਂ ਕਿ ਪਰਸਨਲ ਜਿਹੜੀ ਹਾਈਜੀਨ ਇਫੈਕਟ ਨਹੀਂ ਹੁੰਦੀ, ਪਾਕ ਰਹਿੰਦਾ ਬੰਦਾ ਜਿਹਨੂੰ ਆਪਾਂ ਕਹਿ ਦਈਏ, ਕਿਉਂਕਿ ਇਸਲਾਮ ਦੇ ਵਿੱਚ ਪੋਟੀ ਮੰਗੇ ਹੋਈ ਸੁਸੂ ਨੂੰ ਵੀ ਮਤਲਬ ਉਹ ਮੰਨਿਆ ਗਿਆ ਵੀ ਗੰਦਗੀ ਹੈ ਇਹ ਬਹੁਤ ਜ਼ਿਆਦਾ, ਠੀਕ ਹੈ। ਉਹ ਤਾਂ ਇੱਕ ਚੀਜ਼ ਉਹ ਹੋ ਗਈ। ਜਿਹੜੀ ਆਪਾਂ ਗੱਲ ਕਰਦੇ ਹਾਂ ਆਪਣੀ ਗਦੂਦਾਂ ਦੀ ਗੱਲ ਕਰਦੇ ਹਾਂ, ਜਿਹੜੇ ਗਦੂਦ ਨੇ, ਗਦੂਦ ਬੇਸਿਕਲੀ ਕੀ ਹੈ, ਇਸਲਾਮਿਕ ਜਿਹੜੇ ਤਰੀਕੇ ਨਾਲ ਲੋਕ ਚੱਲਦੇ ਨੇ ਜਾਂ ਜਿਹਨੂੰ ਆਪਾਂ ਕਹਿ ਦਈਏ ਵੀ ਜਿਹੜੇ ਇਸਲਾਮਿਕ ਫੈਮਿਲੀ 'ਚ ਨੇ, ਉਹਨਾਂ ਦੇ ਵਿੱਚ ਵੀ ਦਿੱਕਤ ਤਾਂ ਆਉਂਦੀ ਹੈ, ਪਰ ਉਹਨਾਂ ਦੇ ਵਿੱਚ ਦਿੱਕਤ ਕੰਪੈਰੀਟਿਵਲੀ ਬਾਕੀ ਆਪਣੇ ਨਾਨ ਮੁਸਲਿਮ ਭਾਈਚਾਰੇ ਨਾਲੋਂ ਘੱਟ ਹੁੰਦੀ ਹੈ। ਉਹ ਕਿਉਂ ਘੱਟ ਹੁੰਦੀ ਹੈ? ਕਿਉਂਕਿ ਉਹ ਬੈਠ ਕੇ ਪਿਸ਼ਾਬ ਕਰਨ ਨੂੰ ਜ਼ਿਆਦਾ ਤਰਜੀਹ ਦਿੰਦੇ ਨੇ, ਠੀਕ ਹੈ ਜੀ।
ਠੀਕ ਹੈ।
ਜਦੋਂ ਤੁਸੀਂ ਬੈਠ ਕੇ ਪਿਸ਼ਾਬ ਕਰਦੇ ਹੋ ਤਾਂ ਤੁਸੀਂ ਹਰ ਟਾਈਮ ਜਦੋਂ ਬੈਠ ਕੇ ਪਿਸ਼ਾਬ ਕਰਦੇ ਹੋ, ਤੁਹਾਡੇ ਜਿਹੜੇ ਥਾਈਜ਼ ਦੇ ਮਸਲ ਨੇ ਉਹ ਤੁਹਾਡੇ ਗਦੂਦਾਂ ਦੀ ਮਸਾਜ ਕਰਦੇ ਨੇ, ਤਾਂ ਵੱਧਦੇ ਨਹੀਂ ਗਦੂਦ ਤੁਹਾਡੇ, ਬਹੁਤ ਜਲਦੀ ਨਹੀਂ ਵੱਧਦੇ। ਚਲੋ ਵੱਧਦੇ ਨੇ ਆਫਟਰ ਸੱਠ ਪਚਵੰਜਾ ਤੋਂ ਬਾਅਦ ਵਧਣੇ ਸ਼ੁਰੂ ਹੁੰਦੇ ਨੇ, ਪਰ ਜਿਹੜੇ ਦੂਸਰੇ ਆਪਣੇ ਭਾਈਚਾਰੇ ਦੇ ਲੋਕ ਨੇ ਉਹਨਾਂ ਦੇ ਵਿੱਚ ਬਹੁਤ ਜਲਦੀ ਇਹ ਪ੍ਰੋਬਲਮ ਆ ਜਾਂਦੀ ਹੈ, ਚਾਲੀ ਤੋਂ ਬਾਅਦ, ਪੈਂਤੀ ਤੋਂ ਬਾਅਦ ਹੀ ਇਹ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਅੱਜ ਦੇ ਟਾਈਮ 'ਚ।
ਤੇ ਫਿਰ ਡਾਕਟਰ ਸਾਹਿਬ, ਜਿਹੜੀ ਉਹ ਨਾਲੀ ਲੱਗ ਜਾਂਦੀ ਹੈ, ਜਿਹਨੂੰ ਯੂਥ ਕੀ ਕਹਿ ਰਹੇ ਨੇ ਜੀ,
ਉਹਨੂੰ ਆਪਾਂ ਕਹਿ ਦਿੰਦੇ ਹਾਂ ਫੋਲੀਜ਼ ਕਹਿ ਦਿੰਦੇ ਹਾਂ, ਫੋਲੀ ਕਿੱਥੇ ਯੂਰੋ ਬੈਗ।
ਹਾਂਜੀ, ਜਿਹੜੀ ਉਹ ਫੋਲੀਜ਼ ਲੱਗਦੀ ਹੈ ਹੈਗੀਆਂ ਨੇ, ਫਿਰ ਜਿਹੜਾ ਤੁਸੀਂ ਕੇਲਾ ਕਹਿ ਰਹੇ ਹੋ, ਤੁਸੀਂ ਮੈਨੂੰ ਬਿਹਾਈਂਡ ਦਾ ਕੈਮਰਾ ਦੱਸ ਰਹੇ ਸੀ ਵੀ ਕੇਲੇ ਦੇ ਵਿੱਚ ਪਿਸ਼ਾਬ ਨਾਲ, ਰੀਪਰੋਡਕਟਿਵ ਸਿਸਟਮ ਨਾਲ ਸੰਬੰਧਿਤ ਬਹੁਤ ਸਾਰੀਆਂ ਐਸੇ ਨੁਸਖੇ ਟੋਟਕੇ ਹੈਗੇ ਨੇ ਜਿਨ੍ਹਾਂ ਦਾ ਅਸੀਂ ਘਰ ਦੇ ਵਿੱਚ ਜੇਕਰ ਇਸਤੇਮਾਲ ਸ਼ੁਰੂ ਕਰੀਏ ਤਾਂ ਕੇਲੇ ਦੇ ਨਾਲ ਹੀ ਅਸੀਂ ਆਪਣਾ ਰੀਪਰੋਡਕਟਿਵ ਆਰਗਨ, ਚਾਹੇ ਉਹ ਮੇਲ ਹੋਣ ਚਾਹੇ ਫੀਮੇਲ ਹੋਣ, ਉਹ ਠੀਕ ਹੋ ਸਕਦੇ ਨੇ।
ਹਾਂਜੀ ਹਾਂ, ਨਾਲੀ ਤਾਂ ਇੱਕ ਜਿਹੜਾ ਟੈਂਪਰੇਰੀ ਹੈ, ਕਈ ਵਾਰੀ ਜਦੋਂ ਯੂਰਿਨ ਰੁਕ ਗਿਆ, ਯੂਰਿਨ ਇਨਕੰਟੀਨੈਂਸ ਵੀ ਹੋ ਜਾਂਦੀ ਹੈ, ਚ ਪਿਸ਼ਾਬ ਰੁਕ ਗਿਆ, ਨਾਲੀ ਪਾ ਦਿੰਦੇ ਨੇ, ਠੀਕ ਹੈ ਜੀ। ਉਹ ਨਾਲੀ ਇੱਕ ਟੈਂਪਰੇਰੀ ਇਹਦੇ ਵਿੱਚ ਉਹ ਹੈ। ਇਹਦੇ ਵਿੱਚ ਬੇਸਿਕਲੀ ਦੇਖਿਆ ਜਾਵੇ ਐਲੋਪੈਥੀ ਦੇ ਵਿੱਚ ਵੀ ਇੱਕ ਤਾਂ ਟੈਮਸਲੋਸਿਨ ਦਿੰਦੇ ਨੇ, ਅਲਫਾ ਬਲੋਕਰ ਹੈ, ਠੀਕ ਹੈ, ਉਹਦੇ ਨਾਲ ਕੀ ਹੈ ਕਿ ਮਸਲ ਰਿਲੈਕਸ ਹੋ ਜਾਂਦੇ ਨੇ। ਦੂਸਰਾ ਜੇ ਆਪਾਂ ਐਲੋਪੈਥੀ ਦੇ ਵਿੱਚ ਦੂਸਰਾ ਗਰੁੱਪ ਦੇਖਿਆ ਜਾਵੇ, ਪੰਜ ਅਲਫਾ ਰਿਡਕਟੇਜ਼ ਆਉਂਦਾ, ਉਹਦੇ ਵਿੱਚ ਫਿਨਿਸਟਰਾਈਡ ਹੈ, ਮਤਲਬ ਇਹ ਦੋ ਕਾਮਨਲੀ ਯੂਜ਼ ਹੁੰਦੇ ਨੇ। ਇਹ ਠੀਕ ਹੈ, ਸਿੰਪਟੋਮੈਟਿਕਲੀ ਜਦੋਂ ਤੱਕ ਲੈਂਦੇ ਰਹੋ ਠੀਕ ਰਹਿੰਦਾ ਪੇਸ਼ੈਂਟ, ਪਰ ਜਦੋਂ ਆਪਾਂ ਛੱਡ ਦੋ ਉਦੋਂ ਹੀ ਦਿੱਕਤ ਆ ਜਾਂਦੀ ਹੈ। ਜੇ ਹੁਣ ਆਪਾਂ ਗੱਲ ਕਰੀਏ ayurveda ਜਾਂ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਕੇਲੇ ਤੋਂ ਕੀ ਇਹਦਾ ਆਪਾਂ ਨੂੰ ਫਾਇਦਾ ਹੈ, ਠੀਕ ਹੈ।
ਠੀਕ ਹੈ,
ਆਯੁਰਵੇਦ ਦੇ ਵਿੱਚ ਵੀ ਸਭ ਤੋਂ ਪਹਿਲਾਂ ਤਾਂ ਅਸੀਂ ਪੇਸ਼ੈਂਟ ਨੂੰ ਇਹੀ ਗਾਈਡ ਕਰਦੇ ਹਾਂ ਕਿ ਭਾਈ ਬੈਠ ਕੇ ਪਿਸ਼ਾਬ ਕਰ। ਉਹਦੇ ਨਾਲ ਕੀ ਹੈ ਕਿ ਇੱਕ ਤਾਂ ਜਿਹੜਾ ਬੈਠ ਬੈਠ ਕੇ ਜਿਹੜਾ ਪਿਸ਼ਾਬ ਕਰਦਾ ਉਹਦਾ ਪੋਸਟ ਰੈਜ਼ੀਡਿਊਲ ਵੋਲੀਅਮ ਨਹੀਂ ਰਹਿੰਦਾ ਬਹੁਤਾ ਜ਼ਿਆਦਾ, ਉਸ ਪ੍ਰੋਪਰ ਇੱਕ ਵਾਰੀ ਉਹਦਾ ਬਲੈਡਰ ਖਾਲੀ ਹੋ ਜਾਂਦਾ, ਠੀਕ ਹੈ ਨਾ। ਦੂਸਰੀ ਜਿਹੜੀ ਚੀਜ਼ ਹੈ, ਜਦੋਂ ਤੁਸੀਂ ਬੈਠ ਕੇ ਕਰਦੇ ਹੋ, ਤੁਹਾਡੀ ਫਿਜ਼ੀਓਥੈਰੇਪੀ ਜਿਹਨੂੰ ਆਪਾਂ ਕਹਿ ਦਈਏ, ਤੁਹਾਡੀ ਐਕਸਰਸਾਈਜ਼ ਹੁੰਦੀ ਹੈ ਆਪਣੇ ਮਸਾਨੇ ਦੀ ਵੀ, ਤੁਹਾਡੇ ਜਿਹੜੇ ਗਦੂਦ ਨੇ ਉਹਨਾਂ ਨੂੰ ਵੀ ਪ੍ਰੈਸ ਹੁੰਦਾ, ਰਿਲੈਕਸ ਹੋ ਜਾਂਦੇ ਨੇ ਉਹਦੇ ਨਾਲ।
ਤੀਸਰੀ ਜਿਹੜੀ ਚੀਜ਼ ਹੈ, ਆਪਾਂ ਇਹ ਐਡਵਾਈਸ ਕਰਦੇ ਹਾਂ ਪੇਸ਼ੈਂਟ ਨੂੰ ਕਿ ਰਾਤ ਦੇ ਟਾਈਮ ਸੂਰਜ ਛਿਪਣ ਤੋਂ ਬਾਅਦ ਜ਼ਿਆਦਾ ਪਾਣੀ ਨਾ ਪੀਵੇ, ਕਿਉਂਕਿ ਰਾਤ ਦੇ ਟਾਈਮ ਜਿਹੜਾ ਪਿਸ਼ਾਬ ਜ਼ਿਆਦਾ ਤੰਗ ਕਰਦਾ। ਇੱਕ ਜਿੰਨੇ ਵੀ ਕੈਫੀਨ ਵਾਲੇ ਪ੍ਰੋਡਕਟ ਨੇ, ਉਹ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ ਕਿ ਉਹ ਬੰਦ ਕੀਤੇ ਜਾਣ, ਠੀਕ ਹੈ। ਇਸ ਤੋਂ ਇਲਾਵਾ ਇਹਦੇ ਵਿੱਚ ਬਹੁਤ ਵਧੀਆ ਰੋਲ ਹੈ, ਜਿਸ ਤਰ੍ਹਾਂ ਆਪਣਾ ਹੋ ਗਿਆ ਮਲਾਸਨ ਹੋ ਗਿਆ। ਮਲਾਸਨ ਜਿਸ ਤਰ੍ਹਾਂ ਬੈਠ ਕੇ ਸਕੁਐਟਿੰਗ ਪੋਜੀਸ਼ਨ 'ਚ ਐਕਸਰਸਾਈਜ਼ ਕਰਨੀ ਚਾਹੀਦੀ ਤੁਹਾਨੂੰ ਸਵੇਰੇ ਪੰਜ ਸੱਤ ਮਿੰਟ ਵੈਸੇ ਹੀ ਬੈਠ ਜਾਓ ਤੁਸੀਂ, ਜੇ ਗੋਡੇ ਤੁਹਾਡੇ ਠੀਕ ਨੇ, ਠੀਕ ਹੈ ਨਾ। ਤੇ ਇਸ ਤੋਂ ਇਲਾਵਾ ਕਪਾਲਭਾਤੀ ਪ੍ਰਾਣਾਯਾਮ ਹੋ ਗਿਆ। ਇਹਦੇ ਵਿੱਚ ਇੱਕ ਹੁੰਦਾ ਡੱਕ ਵਾਕ, ਜਿਸ ਤਰ੍ਹਾਂ ਬੱਤਖ ਤੁਰਦੀ ਹੈ, ਪੈਰਾਂ ਪਰ ਬੈਠ ਕੇ ਤੁਰੋ ਇਸ ਤਰ੍ਹਾਂ। ਉਹਦੇ ਨਾਲ ਕੀ ਹੈ ਕਿ ਜਦੋਂ ਤੁਸੀਂ ਤੁਰੋਗੇ, ਥੋੜੀ ਥਾਈ ਬਾਰ-ਬਾਰ ਇਹਨੂੰ ਪ੍ਰੈਸ ਕਰੂਗੀ, ਬਾਰ-ਬਾਰ ਤੁਹਾਡੇ ਜਿਹੜੇ ਗਦੂਦ ਨੇ ਉਹ ਰਿਲੈਕਸ ਹੋਣਗੇ, ਠੀਕ ਹੈ ਨਾ, ਬਲੱਡ ਸਪਲਾਈ ਵਧੂਗੀ, ਉਹਦੇ ਨਾਲ ਤੁਹਾਡਾ ਜਿਹੜਾ ਪ੍ਰੋਸਟੇਟੋਮੈਗੈਲੀ ਹੈ ਉਹਨੂੰ ਤੁਹਾਨੂੰ ਕਾਫੀ ਬੈਨੀਫਿਟ ਮਿਲੂਗਾ ਇਸ ਚੀਜ਼ 'ਚ। ਫਿਰ ਜੇ ਆਪਾਂ ਗੱਲ ਕਰੀਏ ਕੇਲੇ ਦੀ, ਕੇਲੇ ਦਾ ਜਿਹੜਾ ਬੇਸਿਕਲੀ ਕੀ ਹੈ ਕਿ ਜਿਹੜੇ ਛਿਲਕੇ ਨੇ, ਜਿਸ ਤਰ੍ਹਾਂ ਆਪਣੇ ਕੋਲੇ ਆ ਪਏ ਨੇ ਛਿਲਕੇ, ਛਿਲਕੇ ਦੇ ਵਿੱਚ ਕੀ ਹੈ ਕਿ ਇਹਦੇ ਵਿੱਚ ਨਾ ਬਹੁਤ ਐਂਟੀਆਕਸੀਡੈਂਟ ਹੁੰਦੇ ਨੇ, ਐਂਟੀਆਕਸੀਡੈਂਟ ਹੁੰਦੇ ਨੇ, ਕਈ ਐਂਟੀ ਇਨਫਲੇਮੇਟਰੀ ਉਹ ਨੇ ਇਹਦੇ ਵਿੱਚ ਐਲੀਮੈਂਟਸ ਨੇ, ਵਿਟਾਮਿਨਸ ਨੇ, ਮਿਨਰਲ ਨੇ, ਫਾਈਬਰ ਹੈ ਇਹਦੇ ਵਿੱਚ। ਇਹ ਤਾਂ ਬਹੁਤ ਵਧੀਆ ਚੀਜ਼ ਹੈ, ਠੀਕ ਹੈ ਨਾ। ਇਹਦਾ ਆਪਾਂ ਨੇ ਕੀ ਨੁਸਖਾ ਬਣਾਉਣਾ ਹੈ? ਪਹਿਲਾਂ ਤਾਂ ਇਹਨੂੰ ਜਿਸ ਤਰ੍ਹਾਂ ਅੱਜ ਤੁਸੀਂ ਗੱਲ ਕੀਤੀ ਹੈ ਪਹਿਲਾਂ ਕਿ ਇਹਨੂੰ ਕੈਮੀਕਲਾਂ ਨਾਲ ਪਕਾਇਆ ਜਾਂਦਾ, ਬਹੁਤ ਬੜਾ ਇਸ਼ੂ ਹੈ। ਹਰ ਬੰਦਾ ਅੱਜ ਦੇ ਦੌਰ 'ਚ ਕੇਲਾ ਖਾਣ ਤੋਂ ਬਚਦਾ। ਇਹਨੂੰ ਆਪਾਂ ਕਿਵੇਂ ਠੀਕ ਕਰ ਸਕਦੇ ਹਾਂ? ਇਹਨੂੰ ਇਹਦਾ ਤਾਂ ਆਪਾਂ ਇਹੀ ਕਰ ਸਕਦੇ ਹਾਂ, ਜਿਸ ਤਰ੍ਹਾਂ ਇਹਨੂੰ ਆਪਾਂ ਲੈ ਕੇ ਆਉਂਦੇ ਹਾਂ ਸਬਜ਼ੀ, ਕੋਈ ਵੀ ਸਬਜ਼ੀ ਲੈ ਕੇ ਆਉਂਦੇ ਹਾਂ ਜਾਂ ਫਰੂਟ ਲੈ ਕੇ ਆਉਂਦੇ ਹਾਂ, ਇਹਨੂੰ ਲਿਆਉਣ ਤੋਂ ਬਾਅਦ ਇੱਕ ਵਾਰੀ ਨਾ ਲਿਆ ਕੇ ਇੱਕ ਬਾਲਟੀ ਲੈ ਲਓ, ਬਾਲਟੀ ਦੇ ਵਿੱਚ ਨਾ ਮਿੱਠਾ ਸੋਡਾ ਪਾ ਲਓ ਥੋੜ੍ਹਾ ਜਿਹਾ। ਮਿੱਠਾ ਸੋਡਾ ਪਾ ਕੇ ਵੀਹ ਮਿੰਟ ਰੱਖ ਦਿਓ ਇਹਨੂੰ। ਵੀਹ ਮਿੰਟ ਰੱਖਣ ਤੋਂ ਬਾਅਦ ਜਿਹੜੇ ਇਹਦੇ ਪਚਾਨਵੇਂ ਤੋਂ ਲੈ ਕੇ ਅਠਾਨਵੇਂ ਪਰਸੈਂਟ ਜਿਹੜੇ ਇਹਦੇ ਕੈਮੀਕਲ ਨੇ ਉਹ ਨਿਕਲ ਜਾਣਗੇ। ਕੋਈ ਵੀ ਸਬਜ਼ੀ ਹੈ, ਚਾਹੇ ਦੀ ਕੋਈ ਫਰੂਟ ਹੈ, ਉਹਨੂੰ ਨਾ ਤੁਸੀਂ ਮਿੱਠੇ ਸੋਡੇ 'ਚ ਰੱਖ ਦਿਓ ਥੋੜ੍ਹੀ ਦੇਰ, ਠੀਕ ਹੈ ਨਾ। ਫਿਰ ਉਸ ਤੋਂ ਬਾਅਦ ਤੁਸੀਂ ਇਹਦਾ ਜਿਹੜਾ ਕੇਲਾ ਹੈ ਉਹ ਖਾ ਲਓ, ਅੰਦਰੋਂ ਜਿਹੜਾ ਛਿਲਕਾ ਹੈ ਬਾਹਰ ਕਵਰਿੰਗ ਹੈ ਇਹਨੂੰ ਸੁਕਾ ਲਓ ਪਹਿਲਾਂ, ਠੀਕ ਹੈ, ਸਾਫ਼ ਹੋ ਗਿਆ, ਕਵਰਿੰਗ ਇਹਦੀ ਸੁਕਾ ਲਓ, ਫਿਰ ਇਹਦਾ ਪਾਊਡਰ ਬਣਾ ਲਓ। ਪਾਊਡਰ ਬਣਾਉਣ ਤੋਂ ਬਾਅਦ ਇਹਦਾ ਅੱਧਾ ਚਮਚਾ ਸਵੇਰੇ ਕੋਸੇ ਪਾਣੀ ਨਾਲ ਰੋਟੀ ਤੋਂ ਬਾਅਦ, ਅੱਧਾ ਚਮਚਾ ਸ਼ਾਮ ਨੂੰ ਇਹ ਲੈ ਸਕਦੇ ਆ। ਇਹ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ayurveda ਦੇ ਵਿੱਚ ਹੋਰ ਕੀ ਹੈ, ਅਸੀਂ ਨਾ ਵਿਦਕਰਮ ਕਰਦੇ ਹਾਂ। ਵਿਦਕਰਮ ਇੱਕ ਥੈਰੇਪੀ ਹੈ, ਉਹ ਅਲੱਗ-ਅਲੱਗ ਪੁਆਇੰਟਸ ਹੁੰਦੇ ਨੇ ਬਾਡੀ ਦੇ ਵਿੱਚ ਵੀ ਕਿੱਥੇ ਜਾ ਕੇ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਆਬਸਟਰਕਟਡ ਏਅਰ ਕਰਕੇ ਹੁੰਦੀਆਂ ਨੇ, ਪ੍ਰੋਬਲਮ ਕਿਤੇ ਹੋਰ ਹੈ, ਉਹਦੀ ਟ੍ਰੀਟਮੈਂਟ ਕਿਤੇ ਹੋਰ ਕੀਤੀ ਜਾਂਦੀ ਹੈ। ਵਿਦਕਰਮ ਕਰਦੇ ਹਾਂ, ਅੰਗੁਸ਼ਟ ਮੂਲ ਦੇ ਉੱਪਰ ਅਸੀਂ ਵਿਦਕਰਮ ਕਰਦੇ ਹਾਂ। ਇਹਦੇ ਵਿੱਚ ਆਪਣੇ ਗਦੂਦਾਂ ਦੇ ਵਿੱਚ ਜਿਹਨਾਂ ਨੂੰ ਪ੍ਰੋਬਲਮ ਹੈ, ਪ੍ਰੋਸਟੇਟੋਮੈਗੈਲੀ ਹੈ, ਉਹਦੇ ਨਾਲ ਵੀ ਤੁਹਾਡਾ ਜਿਹੜਾ ਗਦੂਦ ਨੇ ਉਹ ਰਿਲੈਕਸ ਹੁੰਦੇ ਨੇ, ਪਿਸ਼ਾਬ ਤੁਹਾਨੂੰ ਪ੍ਰੋਪਰਲੀ ਆਉਣ ਲੱਗ ਜਾਂਦਾ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਮੈਡੀਸਿਨ ਵੀ ਕੇਲੇ ਦੇ ਛਿਲਕਿਆਂ ਤੋਂ ਇਲਾਵਾ ਜਿਹੜੀ ਆਪਾਂ ਗੱਲ ਕੀਤੀ ਹੈ ਨੁਸਖੇ ਦੀ, ਇਸ ਤੋਂ ਇਲਾਵਾ ਵੀ ਆਪਾਂ ਹੋਰ ਕੀ ਕਰ ਸਕਦੇ ਹਾਂ ਇਹਦੇ ਲਈ? ਇਹਦੇ ਵਿੱਚ ਕਾਚਨਰ ਗੁੱਗਲ ਆਉਂਦੀ ਹੈ, ਕਾਚਨਰ ਪਲਾਂਟ ਹੈ ਇੱਕ, ਉਹ ਤੋਂ ਇੱਕ ਗੁੱਗਲ ਆਪਾਂ ਤਿਆਰ ਕਰਦੇ ਹਾਂ, ਕਾਚਨਰ ਗੁੱਗਲ ਦਿੰਦੇ ਹਾਂ। ਇਸ ਤੋਂ ਇਲਾਵਾ ਅਗਰ ਆਪਾਂ ਗੱਲ ਕਰੀਏ ਇਹਦੇ ਵਿੱਚ ਅਸੀਂ ਦਿੰਦੇ ਹਾਂ ਜਿਹਨੂੰ ਚੰਦਰ ਪ੍ਰਭਾ ਬਟੀ ਕਹਿੰਦੇ ਹਾਂ ਆਪਾਂ, ਜਾਂ ਫਿਰ ਆਪਾਂ ਗੋਕਸ਼ੁਰਗਨ ਬਟੀ ਦਿੰਦੇ ਹਾਂ ਇਹਦੇ ਵਿੱਚ। ਮਤਲਬ ਇਹ ਕੁੱਲ ਮਿਲਾ ਕੇ ਇਹਦੇ ਵਿੱਚ ਮੈਡੀਸਿਨ ਨੇ, ਜਦੋਂ ਆਪਾਂ ਸ਼ੁਰੂ ਕਰਦੇ ਹਾਂ ਹੌਲੀ ਹੌਲੀ ਕਰਕੇ ਪੇਸ਼ੈਂਟ ਨੂੰ ਕਾਫੀ ਰਿਲੀਫ ਮਿਲਦਾ ਤੇ ਹੌਲੀ ਹੌਲੀ ਉਹ ਮੈਡੀਸਿਨ ਜਿਹੜੀਆਂ ਆਪਾਂ ਐਲੋਪੈਥੀ ਦੇ ਵਿੱਚ ਖਾਂਦਾ ਤੇ ਉਹ ਛੱਡ ਦਿੰਦਾ। ਤੇ ਨਾਲ ਨਾਲ ਇਹਦੇ ਵਿੱਚ ਜਿਹੜਾ ਮਲਾਸਨ, ਕਪਾਲਭਾਤੀ ਪ੍ਰਾਣਾਯਾਮ, ਤੇ ਡੌਕ ਵਾਕ, ਜਿਸ ਤਰ੍ਹਾਂ ਬੱਤਖ ਤੁਰਦੀ ਹੈ ਉਸ ਤਰ੍ਹਾਂ ਪੈਰਾਂ ਪਰ ਬੈਠ ਕੇ ਜਿਹੜਾ ਬੰਦਾ ਤੁਰ ਸਕਦਾ ਉਹ, ਤੇ ਇੱਕ ਇਹਦੇ ਵਿੱਚ ਬੈਠ ਕੇ ਪਿਸ਼ਾਬ ਕਰਨਾ, ਇਹ ਇਹਦੇ ਇੱਕ ਮਤਲਬ ਜਿਹਨੂੰ ਆਪਾਂ ਕਹਿ ਦਈਏ ਇੱਕ ਰਾਮਬਣ ਚੀਜ਼ਾਂ ਨੇ ਇਹਦੇ ਵਿੱਚ, ਜੇ ਤੁਸੀਂ ਇਹ ਕਰ ਲਓਗੇ ਤਾਂ ਤੁਹਾਡਾ ਇਹ ਗਦੂਦ ਠੀਕ ਹੋ ਜਾਣਗੇ ਇਹਦੇ ਵਿੱਚ।
ਅੱਛਾ ਡਾਕਟਰ ਸਾਹਿਬ, ਇਹ ਤਾਂ ਰਹੀ ਤੁਹਾਡੇ ਨੁਸਖੇ ਟੋਟਕਿਆਂ ਦੀ ਗੱਲ। ਬਹੁਤ ਵਾਰ ਹੁੰਦਾ ਜੀ ਇੱਕ ਵਾਰ ਆਪਰੇਸ਼ਨ ਕਰਵਾ ਲਿਆ, ਫੇਰ ਦੁਬਾਰਾ ਤੋਂ ਗਦੂਦ ਹੋ ਗਏ। ਪਹਿਲਾਂ ਨਾਲੀ ਲੱਗੀ ਹੋਈ ਸੀ ਪਿਸ਼ਾਬ ਵਾਲੀ, ਉਤਰ ਗਈ, ਠੀਕ ਹੋ ਗਿਆ, ਉਸ ਤੋਂ ਬਾਅਦ ਫੇਰ ਦੁਬਾਰਾ ਤੋਂ ਨਾਲੀ ਪਾਉਣ ਦੀ ਗੱਲ ਕਰ ਰਹੇ ਨੇ, ਫੇਰ ਆਪਰੇਸ਼ਨਾਂ ਦੀ ਗੱਲ ਹੋ ਰਹੀ ਹੈ। ਤੇ ਫਿਰ ਜਿਹੜੇ ਇਹ ਕੇਲੇ ਦੇ ਛਿਲਕੇ ਵਾਲਾ ਨੁਸਖਾ ਹੈਗਾ, ਜਦੋਂ ਉਹਨਾਂ ਲੋਕਾਂ ਤੇ ਏਡੀਆਂ ਵੱਡੀਆਂ ਵੱਡੀਆਂ ਦਵਾਈਆਂ ਨਹੀਂ ਕੰਮ ਕਰਦੀਆਂ, ਇਹ ਕੇਲੇ ਦਾ ਛਿਲਕਾ ਜਦੋਂ ਕੰਮ ਨਹੀਂ ਕਰਦਾ, ਫਿਰ ਉੱਥੇ ਕੀ ਮਸਲਾ ਰਹਿੰਦਾ ਜੀ ਆਯੁਰਵੇਦ ਦੇ ਵਿੱਚ?
ਆਯੁਰਵੇਦ ਦੇ ਵਿੱਚ ਮੈਂ ਉਹੀ ਦੱਸਿਆ ਵੀ ਇਹ ਤਾਂ ਚਲੋ ਇੱਕ ਆਪਾਂ ਇੱਕ ਜਨਰਲਾਈਜ਼ ਪਬਲਿਕ ਨੂੰ ਉਹ ਦੇ ਦਿੰਦੇ ਆ ਅਵੇਅਰਨੈਸ ਲਈ ਵੀ ਇਹਦੇ ਵਿੱਚ ਕੀ ਆਪਾਂ ਤਾਂ ਸਿੱਟੀ ਜਾਂਦੇ ਆ ਨਾ, ਕੇਲਾ ਖਾਧਾ ਛਿਲਕਾ ਸਿੱਟਤਾ। ਇਸ ਤੋਂ ਇਲਾਵਾ ਇਹਦਾ ਅਸੀਂ ਵਿਧ ਗਰਮ ਕਰਦੇ ਆ, ਪੈਰ ਦੇ ਅੰਗੂਠੇ ਦੇ ਉੱਪਰ ਉਹਦਾ ਇੱਕ ਪੁਆਇੰਟ ਹੁੰਦਾ, ਉਹਦਾ ਵਿਧ ਗਰਮ ਕਰਦੇ, ਨੀਡਲ ਲਗਾਉਣੇ ਆ, ਠੀਕ ਹੈ ਜੀ। ਇਸ ਤੋਂ ਇਲਾਵਾ ਕੁਝ ਮੈਡੀਸਿਨ ਨੇ, ਠੀਕ ਹੈ ਜੀ। ਉਸ ਤੋਂ ਇਲਾਵਾ ਉਹਦਾ ਕਾਰਨ ਦੇਖਦੇ ਹਾਂ, ਕਈ ਵਾਰ ਤਾਂ ਡਾਇਬੀਟਿਕ ਜਦੋਂ ਤੁਹਾਡਾ ਸ਼ੂਗਰ ਲੈਵਲ ਕੰਟਰੋਲ ਨਹੀਂ, ਉਹਦੇ ਕਰਕੇ ਵੀ ਗਦੂਦ ਬਹੁਤ ਵੱਧਦੇ ਨੇ, ਉਹ ਦੇਖਦੇ ਹਾਂ। ਓਵਰਆਲ ਉਹਦੀ ਡਾਈਟ ਠੀਕ ਕਰਦੇ ਹਾਂ, ਡਾਈਟ ਪ੍ਰੋਟੋਕੋਲ ਉਹਦਾ ਇੱਕ ਉਹਨੂੰ ਪ੍ਰੋਪਰ ਡਾਈਟ ਪ੍ਰੋਟੋਕੋਲ 'ਚ ਲੈ ਕੇ ਆਉਂਦੇ ਹਾਂ, ਠੀਕ ਹੈ ਨਾ। ਕਿੰਨਾ ਉਹਨੇ ਲਿਕੁਇਡ ਲੈਣਾ, ਉਹ ਸਾਰਾ ਕੁਝ ਮਤਲਬ ਅਸੈਸ ਕਰਕੇ ਇੱਕ ਉਹਦਾ ਪ੍ਰੋਪਰ ਪ੍ਰੋਟੋਕੋਲ ਬਣਾ ਕੇ ਦਿੱਤਾ ਜਾਂਦਾ, ਉਹਦੇ ਨਾਲ ਪੇਸ਼ੈਂਟ ਨੂੰ ਕਾਫੀ ਰਿਲੀਫ ਮਿਲਦਾ। ਜਿੰਨੇ ਵੀ, ਕਿਉਂਕਿ ਜਦੋਂ ਆਪਾਂ ਲਾਸਟ ਟਾਈਮ ਆਪਾਂ ਵੰਸ਼ਲੋਚਨ ਵਾਲੀ ਵੀਡੀਓ ਬਣਾਈ ਸੀ, ਉਹਦੇ ਵਿੱਚ ਨਾ ਕਾਫੀ ਸਾਡੇ ਕੋਲ ਗਦੂਦਾਂ ਲਈ ਸੀ, ਉਹਨਾਂ ਨੂੰ ਅਸੀਂ ਇਹ ਜਿਹੜਾ ਵੀ ਅੱਜ ਚੀਜ਼ਾਂ ਮੈਂ ਦੱਸੀਆਂ ਨੇ ਇਹ ਪ੍ਰੋਟੋਕੋਲ ਤੇ ਪਾਇਆ ਤੇ ਕਾਫੀ ਫਾਇਦਾ ਦੇਖਣ ਨੂੰ ਮਿਲਿਆ ਉਹਨਾਂ ਨੂੰ, ਠੀਕ ਹੈ ਨਾ, ਬਹੁਤ ਅੱਛੇ ਉਹਦੇ ਰਿਜ਼ਲਟ ਮਿਲੇ ਨੇ ਸਾਨੂੰ।
ਜੀ ਜੀ। ਅੱਛਾ ਡਾਕਟਰ ਸਾਹਿਬ, ਕਿੰਨੇ ਟਾਈਮ ਦੇ ਵਿੱਚ ਜਿਹੜਾ ਗਦੂਦਾਂ ਦੀ ਸਮੱਸਿਆ, ਗਦੂਦਾਂ ਦੀ ਦਿੱਕਤ ਹੈਗੀ ਹੈ, ਹਰ ਦੂਸਰੇ ਤੀਸਰੇ ਮਹੀਨੇ ਜਿਹੜੇ ਫੁੱਲ ਜਾਂਦੇ ਨੇ, ਉਹ ਪੇਸ਼ੈਂਟ ਜਿਹੜਾ ਇਦਾਂ ਦੇ ਨੁਸਖਿਆਂ ਦੇ ਜ਼ਰੀਏ, ਆਯੁਰਵੇਦ ਦੇ ਜ਼ਰੀਏ, ਕੁਦਰਤੀ ਇਲਾਜ ਪ੍ਰਣਾਲੀ ਦੇ ਜ਼ਰੀਏ ਜਿਹੜਾ ਉਹ ਰਿਕਵਰੀ ਮੋਡ ਤੇ ਪੈ ਜਾਂਦਾ?
ਹਫ਼ਤੇ ਦਸ ਦਿਨ ਦੇ ਵਿੱਚ ਜਦੋਂ ਤੁਸੀਂ ਸ਼ੁਰੂ ਕਰਦੇ ਹੋ, ਹਫ਼ਤੇ ਦਸ ਦਿਨ ਦੇ ਵਿੱਚ ਤੁਹਾਨੂੰ ਜਿਹੜਾ ਯੂਰਿਨ ਹੈ ਉਹ ਪ੍ਰੋਪਰ ਤੁਹਾਨੂੰ ਆਉਣ ਲੱਗ ਜਾਂਦਾ, ਮਤਲਬ ਉਹਦਾ ਗੈਪ ਪੈਣ ਲੱਗ ਜਾਂਦਾ। ਇਸ ਤਰ੍ਹਾਂ ਹੁਣ ਤੁਸੀਂ ਹਰ ਅੱਧੇ ਘੰਟੇ ਬਾਅਦ ਜਾਂ ਪੌਣੇ ਘੰਟੇ ਬਾਅਦ ਜਾ ਰਹੇ ਹੋ, ਫਿਰ ਤੁਸੀਂ ਦੋ ਤਿੰਨ ਘੰਟਿਆਂ ਬਾਅਦ ਜਾਣਾ ਸ਼ੁਰੂ ਕਰ ਦਿੰਦੇ ਹੋ, ਠੀਕ ਹੈ ਨਾ। ਇੱਕ ਉਹਦਾ ਜਿਹੜਾ ਪੋਸਟ ਵਾਇਡ ਜਿਹੜਾ ਯੂਰਿਨ ਹੈ ਆਪਣਾ, ਪਿਸ਼ਾਬ ਕਰਨ ਤੋਂ ਬਾਅਦ ਜਿਹੜਾ ਪਿਸ਼ਾਬ ਰੁਕਦਾ ਉਹਦਾ ਵੀ ਵੋਲੀਅਮ ਘਟਣ ਲੱਗ ਜਾਂਦਾ। ਤੀਸਰੀ ਚੀਜ਼ ਜਿਹੜੀ ਇਹਦੇ ਵਿੱਚ ਹੈ, ਤੁਹਾਡੀ ਜਿਹੜੀ ਤਕਲੀਫ ਹੈ ਪਿਸ਼ਾਬ ਕਰਨ ਲੱਗੇ ਉਹ ਘਟ ਜਾਂਦੀ ਹੈ। ਜਿਹੜਾ ਤੁਪਕਾ ਤੁਪਕਾ ਪਿਸ਼ਾਬ ਆਉਂਦਾ ਕਰਕੇ ਉਹਦੀ ਉਹ ਧਾਰ ਨਹੀਂ ਬਣ ਰਹੀ, ਉਹਨੂੰ ਵੀ ਕਾਫੀ ਜ਼ਿਆਦਾ ਰਿਲੀਫ ਮਿਲਦਾ ਵਿਦ ਇਨ ਸੱਤ ਟੂ ਦਸ ਡੇਜ਼, ਮਤਲਬ ਸੱਤ ਤੋਂ ਲੈ ਕੇ ਦਸ ਦਿਨ ਦੇ ਵਿੱਚ, ਠੀਕ ਹੈ ਜੀ।
ਜੀ ਜੀ। ਅੱਛਾ, ਤੇ ਫਿਰ ਜਾਂਦੇ ਜਾਂਦੇ ਸਾਨੂੰ ਦੱਸ ਦਿਓ ਵੀ ਅਗਰ ਕਿਸੇ ਨੇ ਪ੍ਰੋਬਲਮ ਜਿਸ ਨੂੰ ਹੋਵੇ, ਗਦੂਦਾਂ ਨਾਲ ਸੰਬੰਧਿਤ ਪ੍ਰੋਬਲਮ ਹੋਵੇ, ਇਸ਼ੂ ਹੋਵੇ, ਤੇ ਫਿਰ ਤੁਹਾਨੂੰ ਮਿਲਿਆ ਕਿਵੇਂ ਜਾ ਸਕਦਾ, ਕੰਸਲਟ ਤੁਹਾਡੇ ਨਾਲ ਕਿਵੇਂ ਕਰਨ ਲੋਕ?
ਦੇਖੋ ਜਿਹੜਾ ਇਹ ਹੁੰਦਾ ਨਾ, ਆਪਾਂ ਇੱਕ ਜਨਰਲਾਈਜ਼ ਫਾਰਮੂਲਾ ਦੇ ਦਿੰਦੇ ਹਾਂ। ਇਹਦੇ ਵਿੱਚ ਨਾ ਸਭ ਤੋਂ ਪਹਿਲਾਂ ਤਾਂ ਕਿਸੇ ਨੂੰ ਵੀ ਅਗਰ ਕੋਈ ਦਿੱਕਤ ਹੈ, ਕਿਸੇ ਕੁਆਲੀਫਾਈਡ vaid ਤੋਂ ਜਾਂ ਡਾਕਟਰ ਦੀ ਸਲਾਹ ਲੈ ਕੇ ਹੀ ਕੋਈ ਵੀ ਨੁਸਖਾ ਹੈ ਉਹ ਅਜਮਾਉਣਾ ਚਾਹੀਦਾ, ਠੀਕ ਹੈ ਨਾ। ਇਹ ਤਾਂ ਇੱਕ ਜਨਰਲਾਈਜ਼ ਆਪਣਾ ਕਨਸੈਪਟ ਹੁੰਦਾ, ਆਪਾਂ ਜਿਹੜਾ ਦੱਸ ਦਿੰਦੇ ਹਾਂ। ਅਗਰ ਮੈਨੂੰ ਕੋਈ ਵੀ ਮਿਲਣਾ ਚਾਹੁੰਦਾ ਤਾਂ ਜਿਹੜੇ ਸਕਰੀਨ ਤੇ ਦਿੱਤੇ ਹੋਏ ਨੇ ਨੰਬਰ ਤੇ ਇਹ ਤੇ ਕਾਲ ਕਰ ਸਕਦਾ। ਸਾਡਾ ਹੈ centre Amaya natural cure centre, Nabha road, Idgah colony, Malerkotla.
ਜਿਹੜਾ ਸਾਡਾ ਸੈਂਟਰ ਦਾ ਟਾਈਮ ਹੈ, ਉਹ ਸਵੇਰੇ ਦਸ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਹੈ। ਮੈਂ ਵੈਸੇ ਦੁਪਹਿਰ ਤੋਂ ਬਾਅਦ ਹੀ ਮਿਲਦਾ ਸੈਂਟਰ ਤੇ।
ਬਹੁਤ ਸ਼ੁਕਰੀਆ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਤੇ ਮੈਨੂੰ ਲੱਗਦਾ ਹੈ ਕਿ ਇਹ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਲਿਆਂਦੇ ਹੋਏ ਕੇਲੇ ਕਦੇ ਵੀ ਨਹੀਂ ਸਿੱਟੋਗੇ ਔਰ ਇਸ ਕੇਲਿਆਂ ਦੇ ਛਿੱਲੜਾਂ ਦੇ ਜ਼ਰੀਏ, ਛਿਲਕਿਆਂ ਦੇ ਜ਼ਰੀਏ ਤੁਸੀਂ ਆਪਣੀ ਯੂਟੀਆਈ, ਤੁਸੀਂ ਆਪਣੇ ਵਧੇ ਹੋਏ ਗਦੂਦਾਂ ਨੂੰ ਜਿਹੜਾ ਉਹ ਸੈੱਟ ਰੱਖ ਸਕਦੇ ਹੋ। ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਪਹੁੰਚਦੀ ਕਰ ਦਿਓ ਜੋ ਲੋਕ ਗਦੂਦਾਂ ਦੇ ਮਾਰੇ ਦਰ-ਦਰ ਭਟਕ ਰਹੇ ਨੇ। ਹਰ ਚੌਥੇ ਪੰਜਵੇਂ ਮਹੀਨੇ ਜਿਹੜਾ ਉਹਨਾਂ ਨੂੰ ਡਾਕਟਰ ਆਪਰੇਸ਼ਨ ਦੱਸ ਦਿੰਦਾ ਹੈ, ਹਰ ਪੰਜਵੇਂ ਛੇਵੇਂ ਦਿਨ ਜਿਹੜਾ ਉਹਨਾਂ ਨੂੰ ਤਕਲੀਫ ਕਰਕੇ ਜਿਹੜਾ ਵੱਖ-ਵੱਖ ਹਸਪਤਾਲਾਂ ਦੇ ਵਿੱਚ ਜਿਹੜਾ ਭਰਤੀ ਹੋਣਾ ਪੈਂਦਾ। ਉਮੀਦ ਕਰਦਾ ਕਿ ਇਹ ਵੀਡੀਓ ਹੋਰਨਾਂ ਵੀਡੀਓ ਦੀ ਤਰ੍ਹਾਂ ਤੁਹਾਨੂੰ ਪਸੰਦ ਆਏਗੀ। ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਹੈਗਾ ਡਾਕਟਰ ਸ਼ਾਹਿਦ ਪਰਵੇਜ਼ ਸਾਹਿਬ ਦੀ ਟੀਮ ਦਾ ਦਿੱਤਾ ਹੈ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।